ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਦੋਰਾਹਾ, ਜ਼ਿਲ੍ਹਾ ਲੁਧਿਆਣਾ, ਭਾਈ ਪੁਨੀਤ ਉਹਨਾਂ ਜੀ ਦੇ ਸ਼ੋਰੂਮ ਤੇ। ਯਾਨੀ ਅੱਜ ਆਪਾਂ ਇੱਕ ਹੋਰ ਬੰਦਾ ਲੱਭ ਲਿਆ ਜਿਹੜਾ ਨਵੇਂ ਨਵੇਂ ਟਰੈਕਟਰਾਂ ਦਾ ਕੰਮ ਕਰਦਾ, ਸੈਕਿੰਡ ਹੈਂਡ ਟਰੈਕਟਰਾਂ ਦਾ। ਤੁਹਾਡੇ ਵਾਸਤੇ ਬੰਦਾ ਲੱਭਿਆ ਵੀ ਜਿਹੜਾ ਪੁਰਾਣੇ Tractor ਲਿਆ ਕੇ ਵੇਚਦਾ ਤੇ ਵਧੀਆ ਪ੍ਰਾਈਸ ਦੇ ਵਿੱਚ ਵੇਚਦਾ। ਤੇ ਆਪਾਂ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ ਵੀ ਕਿੱਥੋਂ Tractor ਲੈ ਕੇ ਆਉਂਦਾ ਇਹ, ਤੇ ਹੋਰ ਇਹਨੂੰ ਕਿੰਨਾ ਕੁ ਤਜਰਬਾ, ਕਿੰਨਾ ਚਿਰ ਹੋ ਗਿਆ ਦੁਕਾਨ ਕਰੀ ਨੂੰ, ਤੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ Tractor ਆ ਤੇ ਕਿੱਦਾਂ ਦੀ ਟਾਇਰਾਂ ਦੀ ਕੰਡੀਸ਼ਨ ਆ, ਕਿੱਦਾਂ ਇੰਜਣ ਦੀ ਆ, ਇੰਜਣ ਗੇਅਰ ਦੇ ਓਕੇ Tractor ਨੇ, ਤੇ ਬਾਕੀ ਕੀ ਰੇਟ ਆ, ਕਿੰਨੇ ਕਿਲੋਮੀਟਰ ਸੌਰੀ ਘੰਟੇ ਚੱਲਿਆ ਹੋਇਆ, ਅਸੀਂ ਸਾਰਾ ਕੁਝ ਦਿਖਾਵਾਂਗੇ। ਤੁਹਾਨੂੰ ਪਤਾ ਹੀ ਆ ਅੱਗੇ ਆਪਣੀਆਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ Tractor ਦਿਖਾਵਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤੇ ਫੇਸਬੁੱਕ ਤੇ ਨਾ ਬਿੱਟੂ ਨਿਜ਼ਾਮਪੁਰ ਨੂੰ ਫਾਲੋ ਜ਼ਰੂਰ ਕਰਿਆ ਕਰੋ। ਤੇ ਕਰਦੇ ਆਂ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਸ਼ਾਪ ਤੇ ਆਉਣ ਦਾ ਜੀ।
ਧੰਨਵਾਦ ਜੀ, ਧੰਨਵਾਦ। ਹਾਂਜੀ ਵੀਰ ਜੀ, ਆਪ ਨੂੰ ਨਾਂ ਤੇ ਆਪਣੀ ਸ਼ੌਪ ਦਾ ਨਾਂ ਦੱਸ ਦਿਓ ਇੱਕ ਵਾਰ।
ਹਾਂਜੀ, ਮੇਰਾ ਨਾਮ ਪੁਨੀਤ ਸ਼ਰਮਾ ਜੀ ਵੀਰ ਜੀ, ਦੋਰਾਹੇ ਆਪਣੀ ਸ਼ਾਪ ਹੈ ਜੀ, ਨੇੜੇ ਆਪਣਾ ਰਾਜਵੰਤਰਾ ਹਸਪੀਟਲ ਹੈ ਜੀ, ਤੇ ਨੇੜੇ ਗਿਆਨੀ ਰਹਿਣ ਦੁਕਾਨ ਹੈ, ਮੇਰੀ ਦਿੱਲੀ ਹਾਈਵੇ ਤੇ ਆਪਣੀ ਦੁਕਾਨ ਪੈਂਦੀ ਜੀ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਹਾਂਜੀ, ਤੇ ਹੋਰ ਸਭ ਦੱਸੋ ਕੀ ਕਹਿੰਦੇ ਹੋਗੇ
ਠੀਕ ਆ, ਠੀਕ ਹੈ ਵੀਰ ਜੀ। ਤੇ ਵੀਰ ਜੀ, ਆਪਾਂ ਨੂੰ ਮੰਨ ਲਾ ਟਰੈਕਟਰਾਂ ਦਾ ਕੰਮ ਕਰਦਿਆਂ ਨੂੰ ਸੈਕਿੰਡ ਹੈਂਡ ਦਾ ਕਿੰਨਾ ਟਾਈਮ ਹੋ ਗਿਆ?
ਵੀਰ ਜੀ? ਅਸੀਂ ਜੀ ਸੈਕਿੰਡ ਹੈਂਡ ਜਿਹੜਾ ਸੇਲ ਪਰਚੇਲ ਦਾ ਕੰਮ ਕਰਦੇ ਨੂੰ ਦੋ ਹਜ਼ਾਰ ਬਾਰਾਂ ਚ ਲੱਗੇ ਸੀ ਤੇ ਜੀ।
ਠੀਕ ਹੈ ਜੀ।
ਹਾਂਜੀ, ਬਾਰਾਂ ਸਾਲ ਹੋ ਗਏ। ਉਸ ਤੋਂ ਪਹਿਲਾਂ ਵੀਰ ਜੀ ਮੈਨੂੰ ਦਸ ਕੁ ਸਾਲ ਦਾ ਮੈਂ ਮਕੈਨਿਕੀ 'ਚ ਵੀ ਕੀਤਾ ਵਾ। ਹਾਂਜੀ।
ਅੱਛਾ, ਦਾ ਦਸ ਸਾਲ ਦਾ ਮਕੈਨਿਕ ਦਾ ਵੀ ਤਜਰਬਾ।
ਹਾਂਜੀ ਵੀਰ ਜੀ, ਮਕੈਨਿਕ ਦਾ ਵੀ ਦਸ ਸਾਲ ਦਾ ਤਜਰਬਾ ਬਾਈ।
ਯਾਨੀ ਫੇਰ ਤਾਂ ਆਪਾਂ ਦਰਸ਼ਕੋ ਕਹਿ ਸਕਦੇ ਹਾਂ ਵੀ Tractor ਐਨ ਪੂਰਾ ਪਰਖ ਕੇ ਲੈ ਕੇ ਆਉਂਦਾ ਹੋਊਗਾ, ਆਪੇ ਮਕੈਨਿਕ ਆ।
ਹਾਂਜੀ ਵੀਰ ਜੀ, ਆਪਾਂ ਨੌਲੇਜ ਆਪਾਂ ਪਹਿਲਾਂ ਐਨ ਚਲਾ ਕੇ ਸੜਕ ਦੇ ਵਿੱਚ ਆਪ ਆਪ ਹੋ ਕੇ ਦੇਖੀਦਾ ਪਹਿਲਾਂ ਵੀ ਕੋਈ ਬੈਕ ਕੰਪਰੈਸ਼ਰ ਨਹੀਂ ਮਾਰਦਾ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ, ਕੋਈ ਮਗਰੋਂ ਗੇਅਰ 'ਚ ਕੋਈ ਚਲਾਉਣ ਦੀ ਆਵਾਜ਼, ਪਹਿਲਾਂ ਤਸੱਲੀ ਕਰਕੇ Tractor ਹੀ ਫਿਰ ਆਪਾਂ ਏਜੰਸੀਆਂ ਦਾ Tractor ਜਿਹੜਾ ਲੈਣਾ ਜਾਂ ਜ਼ਿਮੀਂਦਾਰ ਜਿਹੜਾ Tractor ਲੈਣਾ, ਪੂਰਾ ਤਸੱਲੀ ਕਰਕੇ Tractor ਲਈਦਾ ਵਾ ਜੀ।
ਹਾਂ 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 ਹਾਂ।
ਹਾਂਜੀ
ਤੇ ਇੱਕ ਗੱਲ ਹੋਰ ਦੱਸ ਦਈਏ ਦਰਸ਼ਕੋ ਤੁਹਾਨੂੰ ਵੀ ਯਾਨੀ ਬਾਈ ਜਿਹੜਾ ਵੀ Tractor ਵੇਚਦਾ ਸੱਚ ਬੋਲ ਕੇ ਵੇਚਦਾ, ਐ ਨਹੀਂ ਇੱਥੇ ਝੂਠ ਬੋਲਣ ਵਾਲਾ ਕੰਮ ਨਹੀਂ। ਆਪਾਂ ਇਦਾਂ ਦੇ ਬੰਦੇ ਕੋਲ ਤਾਂ ਜਾਂਦੇ ਨਹੀਂ, ਤੁਹਾਨੂੰ ਪਤਾ ਹੀ ਆ।
ਹਾਂਜੀ ਬਿਲਕੁਲ ਵੀਰ ਜੀ, ਆਪਣਾ ਜਿੰਨੇ ਵੀ ਆਪਣੇ ਲੁਧਿਆਣਾ ਦੇ Tractor ਜਿਹੜੇ ਜਿਹੜੇ ਆਪਣੇ ਨੇੜੇ ਨੇੜੇ ਪਿੰਡਾਂ 'ਚ ਵੇਚੇ ਨੇ, ਜ਼ਿਮੀਂਦਾਰ ਨੇ ਕਿਸੇ ਨੇ ਐ ਨਹੀਂ ਕਿਹਾ ਵੀ Tractor ਸਾਨੂੰ ਮਾੜਾ ਦਿੱਤਾ।
ਹਾਂ ਹਾਂ ਠੀਕ ਆ,
ਹਾਂ, ਐਨ ਜ਼ਿਮੀਂਦਾਰ ਜਿਹੜਾ Tractor ਲੈ ਕੇ ਜਾਊਗਾ, ਦੂਜੇ ਸ਼ਲਾਘਾ ਕਰਦਾ ਵਾ, ਆਪਣੇ ਰਿਸ਼ਤੇਦਾਰ ਨੂੰ ਜਾਂ ਹੋਰ ਨੂੰ ਲੈ ਕੇ ਆਂਦਾ ਵੀ ਹਾਂ ਮੁੰਡੇ ਕੋਲ Tractor ਲੈਣਾ ਵਾ ਆਪਣੇ, ਵੀ ਉਹ ਗੱਲ ਜਿਹੜੀ ਕਹਿੰਦਾ ਸੱਚ ਬੋਲ ਕੇ Tractor ਲੈਣਾ, ਐ ਨਹੀਂ ਵਪਾਰੀ ਕਰਦੇ ਅੱਜ ਕੱਲ੍ਹ ਵੀ ਝੂਠ ਬੋਲਣਾ, ਇੰਨੇ ਟਾਇਰ ਨੇ ਜੀ, ਇੰਨੇ ਦੱਸ ਰਹੇ ਨੇ, ਉਹ ਕੰਮ ਨਹੀਂਗਾ।
ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ, ਸਹੀ ਗੱਲ। ਹਾਂ ਹਾਂ,
ਜੇ ਟਾਇਰ ਅੱਧੇ ਨੇ ਤਾਂ ਅੱਧੇ ਹੀ ਕਹਾਂਗੇ, ਐ ਨਹੀਂ ਵੀ ਸੱਤਰ ਪੈਸੇ ਵਧਾ ਕੇ ਦੱਸ ਲੈਣਾ।
ਨਹੀਂ ਆਪਾਂ ਦਿਖਾਵਾਂਗੇ ਆਲੇ ਦੁਆਲੇ ਘੁੰਮ ਕੇ, ਆਪਾਂ ਜਿੰਨੇ ਹੋਣਗੇ ਉਨੇ ਹੀ ਦੱਸਾਂਗੇ।
ਹਾਂਜੀ ਹਾਂ, ਬਾਕੀ ਹਾਂ ਪੰਜਾਬ ਨੰਬਰ ਵਗੈਰਾ ਆਪਾਂ Tractor ਬਾਹਰਲਾ ਨੰਬਰ ਲੈਂਦੇ ਹੈ ਨਹੀਂ ਜੀ, ਬਾਕੀ ਡਾਕ ਪੰਜਾਬ ਨੰਬਰ ਲੈਂਦੇ ਆਪਾਂ, ਬਾਹਰ ਨੰਬਰ ਲੈਂਦੇ ਨਹੀਂ ਵੀ ਜੀ।
ਅੱਛਾ, ਆਪਣੇ ਕੋਲ ਸਾਰੇ Tractor ਪੰਜਾਬ ਨੰਬਰ ਨੇ।
ਡਾਕੂਮੈਂਟ ਵਗੈਰਾ ਆਧਾਰ ਕਾਰਡ ਬੰਦੇ ਸਾਰਾ ਨਾਲ ਦੇਈਦਾ ਜੀ ਬੰਦੇ ਨੂੰ।
ਠੀਕ ਆ,
ਹਾਂਜੀ ਹਾਂ, ਹਾਂਜੀ ਸਾਰਾ ਪਤਾ।
ਠੀਕ ਆ ਵੀਰ ਜੀ, ਠੀਕ ਆ। ਤੇ ਹਾਂ, ਤੇ ਆਪਾਂ ਦਰਸ਼ਕੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਦਿਖਾਉਂਦੇ ਆ ਤੁਹਾਨੂੰ Tractor. ਤੇ ਆ ਜਾਓ ਵੀਰ, ਕੱਲਾ ਕੱਲਾ Tractor ਦਿਖਾਉਂਦੇ ਆ।
ਹਾਂਜੀ
ਹਾਂਜੀ ਦਰਸ਼ਕੋ, ਆਹ ਖੜਾ ਆਪਣੇ ਸਾਹਮਣੇ ਮਹਿੰਦਰਾ ਚਾਰ ਸੌ ਪਝੱਤਰ ਡੀ I, bumper ਲੱਗਿਆ ਮੂਹਰੇ ਫਤਿਹ, ਐਨ ਪੂਰੀ ਛਤਰੀ ਲੱਗੀ ਹੋਈ ਆ। ਹਾਲਤ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੰਜਣ ਸਾਫ਼ ਆ। ਆ ਦੇਖੋ ਤੁਸੀਂ, ਕਿਤੋਂ ਲੀਕੇਜ ਨਹੀਂ ਹੈਗੀ। ਬਾਈ ਹੁਣੀ Tractor ਪੂਰੇ ਵਧੀਆ ਲੈ ਕੇ ਆਉਂਦੇ ਨੇ, ਕਿਉਂਕਿ ਆਪ ਮਕੈਨਿਕ ਰਿਹਾ ਇਹ। ਜੇ ਆਪਾਂ ਕਹਿ ਦਈਏ, ਇਹ ਮਗਲੇ ਟਾਇਰ ਬਿਲਕੁਲ ਨਵੇਂ ਨੇ ਵੀਰੇ, ਗੁੱਡੀਅਰ ਦੇ ਹੈ ਮਗਲੇ ਟਾਇਰ, ਤੇ ਮੂਹਰਲੇ ਟਾਇਰ ਹੈਗੇ ਨੇ ਚਾਲੀ ਪੈਸੇ ਮੂਹਰਲੇ ਹੈਗੇ ਪਏ ਆ।
ਬਿਲਕੁਲ ਨਵੇਂ ਗੁੱਡੀਅਰ ਤੇ ਪਏ ਨੇ। ਹਾਂਜੀ ਹਾਂਜੀ ਹਾਂਜੀ। ਮੂਹਰੇ ਟਾਇਰ ਵੀ ਨਾਲ ਦੇ ਤੇ ਚਾਲੀ ਪੈਸੇ ਨੇ, ਨਾਲ ਦੇ ਟਾਇਰ ਨੇ। ਹਾਂਜੀ।
ਹਾਂ ਹਾਂ, ਨਾਲ ਦੀ ਟਾਇਰ ਨੇ। ਤੇ ਵੀਰੇ ਇਹ ਆਪਣਾ ਕਿੰਨੇ ਮਾਡਲ ਆ?
ਇਹ ਵੀ ਜੀ ਦੋ ਹਜ਼ਾਰ ਅੱਠ ਮਾਡਲ ਹੈ ਜੀ ਇਹ।
ਠੀਕ ਆ।
ਹਾਂਜੀ।
ਤੇ ਇੰਜਣ ਗੇਅਰ ਦਾ ਓਕੇ ਆ ਪੂਰਾ?
ਮੈਂ ਕਹਿੰਦਾ ਚਾਬੀ ਨਹੀਂ ਲੱਗੀ ਕਿਸੇ ਪਾਸੇ, ਨਾ ਕਲੱਚ ਨੂੰ ਜੀ, ਨਾ ਪੰਪ ਨੂੰ, ਕਿਸੇ ਪਾਸੇ ਹਾਲੇ ਤੱਕ Tractor ਦੀ ਚਾਬੀ ਲੱਗੀ ਨਹੀਂ ਹੈ ਜੀ, ਖੁੱਲਿਆ ਨਹੀਂ Tractor ਕਿਸੇ ਪਾਸੇ ਵੀ।
ਠੀਕ ਆ।
ਹਾਂਜੀ
ਆ ਦੇਖ ਲਓ ਦਰਸ਼ਕੋ, ਪੰਪ ਵਗੈਰਾ ਵੀ ਤੁਸੀਂ ਦੇਖ ਲਓ, ਐਨ ਪੂਰਾ ਸਾਫ਼ ਪਿਆ ਨਾ।
ਹਾਂਜੀ ਹਾਂਜੀ ਹਾਂਜੀ।
ਦੇਖ ਲਓ ਤੁਸੀਂ, ਕਿਤੋਂ ਵੀ ਚੋਂਦਾ ਹੋਵੇ, ਚਾਹੇ ਆਪਾਂ Tractor ਨੂੰ ਲੱਖ ਤਬਾ ਲਈਏ, ਜਿਹੜਾ ਲੀਕੇਜ ਹੁੰਦਾ ਉਹਦਾ ਪਤਾ ਲੱਗੇ ਜਾਂਦਾ।
ਹੂੰ ਉਹ ਤਾਂ ਵੀ ਜੀ ਇੱਕ ਵਾਰ ਸਟਾਰਟ ਕਰ Tractor ਲੀਕ ਕਰ ਦੇਣਾ ਜਿਹਨੇ ਕਰਨਾ।
ਹਾਂ, ਬਾਕੀ ਬਾਈ ਗਾਰੰਟੀ ਨਾਲ ਦਿੰਦਾ, ਐ ਨਹੀਂ ਹੈਗਾ ਵੀ ਉਦਾਂ ਹੀ ਤੋੜ ਦਿੰਦਾ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਗਾਰੰਟੀ ਹੈ ਵੀਰ ਜੀ ਜਿਹੜੇ ਕੰਮਾਂ।
ਕਿੰਨੇ ਮਾਡਲ ਤੇ ਆਦੀ ਵੀਰੇ ਇਹ?
ਇਹ ਵੀ ਜੀ ਦੋ ਹਜ਼ਾਰ ਅੱਠ ਮਾਡਲ ਹੈ ਜੀ ਇਹ।
ਦੋ ਹਜ਼ਾਰ ਅੱਠ ਮਾਡਲ ਆ ਹੈ।
ਹਾਂਜੀ ਹਾਂਜੀ
ਤੇ ਵਧੀਆ ਟਾਇਰ ਪਿਆ ਨਵੇਂ ਮਗਰਲੇ ਦਾ ਗੁੱਡੀਅਰ ਦੇ, ਸੋਹਣਾ Tractor ਆ। ਵੀਰ ਕਹਿੰਦਾ ਚਾਬੀ ਨਹੀਂ ਲੱਗੀ Tractor ਨੂੰ।
ਹਾਂਜੀ।
ਤੇ ਇਹਦੀ ਆਪਣੀ ਕੀ ਡਿਮਾਂਡ ਆ ਵੀਰੇ?
ਇਹਦੇ ਵੀ ਜੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ।
ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਇਹਦੀ।
ਹਾਂਜੀ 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 ਹਾਂਜੀ
ਠੀਕ ਆ ਵੀਰ ਜੀ। ਤੇ ਉਸ ਤੋਂ ਆਪ ਅੱਗੇ ਖੜਾ ਆਪਣੇ ਪ੍ਰੀਤ ਸੱਠ ਉਣੰਜਾ। ਦੇਖੋ ਵਧੀਆ ਛਤਰੀ ਲੱਗੀ ਹੋਈ ਆ, ਐਲ ਈ ਡੀ ਲਾਈਟ ਲੱਗੀ ਹੋਈ ਆ, ਐ ਨਵਾਂ Tractor ਆ ਇਹਦਾ। ਜੇ ਖੜ ਜਾ, ਪਹਿਲਾਂ ਤੁਹਾਨੂੰ Tractor ਦਿਖਾ ਦਈਏ, ਫੇਰ ਇਹ ਪੁੱਛਾਂਗੇ ਵੀਰ ਤੋਂ। ਇਧਰੋਂ ਵੀ ਦੇਖ ਲਓ ਤੁਸੀਂ। ਤੇ ਜੇ ਪ੍ਰੀਤ ਗੱਲ ਕਰੀਏ ਵੀਰੇ, ਇਹ ਇਹ ਇੰਨਾ ਨਵਾਂ ਦਾ ਕਿੱਥੋਂ ਫੜ ਲਿਆਂਦਾ?
ਹਾਂਜੀ। ਵੀ ਜੀ ਬਸ ਆਪਾਂ ਨੇ ਨਾ ਏਜੰਸੀ ਦੇ ਥਰੂ ਲਿਆ ਸੀ ਕਸਟਮਰ ਤੋਂ, ਥੋੜਾ ਹੀ ਚਲਾਇਆ ਸੀ ਉਹਨਾਂ ਨੇ, ਉਹ ਕਹਿੰਦੇ ਅਸੀਂ ਦੇਣਾ, ਫਿਰ ਉਹਨਾਂ ਨੇ ਇਹਦੇ ਨਾਲ ਦਾ ਕੋਈ ਵਿੱਚ ਕਰਕੇ ਹੋਰ ਕਰ ਲਿਆ ਸੀ ਉਹਨਾਂ ਨੇ ਏਜੰਸੀ ਵਾਲਿਆਂ ਤੋਂ।
ਅੱਛਾ ਅੱਛਾ ਅੱਛਾ। ਤੇ ਆ ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਇੱਕੀ ਮਾਡਲ Tractor ਆ ਇਹ, ਤੇ ਸਿਰਫ ਇੱਕ ਹੱਥ ਚੱਲਿਆ ਹੋਇਆ।
ਹਾਂਜੀ ਹਾਂਜੀ। ਇੱਕ ਹੱਥ ਚੱਲਿਆ ਵੀਰ ਜੀ। ਹਾਂ, Tractor ਕੋਈ ਪਾਸੇ ਕੋਈ ਕਮੀ ਹੈ ਹੀ ਨਹੀਂ Tractor ਜੀ, ਦੇਖ ਲਓ ਤੁਹਾਡੇ ਸਾਹਮਣੇ ਨਵਾਂ Tractor ਪਿਆ ਜੀ।
ਹਾਂ, ਮੈਂ ਉਹੀ ਤਾਂ ਕਹਾਂ ਵੀ ਨਵਾਂ Tractor.
ਹਾਂਜੀ ਹਾਂਜੀ
ਦਰਸ਼ਕੋ ਦੇਖ ਲਓ, ਪ੍ਰੀਤ ਬੰਦੇ ਦਾ ਪਤਾ ਲੱਗ ਜਾਂਦਾ ਵੀ ਇੱਕ ਹੱਥ ਚੱਲਿਆ, ਦੋ ਹੱਥ ਚੱਲਿਆ, ਐਨ ਸਾਂਭ ਕੇ ਰੱਖਿਆ ਹੋਇਆ ਸੀ।
ਹਾਂਜੀ
ਆਹ ਦੇਖੋ, ਹਜੇ ਇੱਥੋਂ ਕਾਗਜ਼ ਵੀ ਨਹੀਂ ਲਾਹੇ।
ਹਾਂਜੀ ਹਾਂਜੀ ਬਿਲਕੁਲ
ਬੰਦਾ ਕਿੰਨੀ ਕੁ ਕੇਅਰ ਕਰਦਾ ਹੋਊਗਾ, ਇਹ ਤੋਂ ਪਤਾ ਲੱਗ ਜਾਂਦਾ।
ਬਿਲਕੁਲ। ਹਾਂਜੀ, ਇੱਕੀ ਮਾਡਲ ਦਾ ਹੀ Tractor ਚੱਲਿਆ ਜੀ, ਪੰਦਰਾਂ ਸੌ ਘੰਟਾ ਹੋਇਆ ਜੀ।
ਚਾਹੇ ਜੋ ਮਰਜ਼ੀ ਮਜਬੂਰੀ ਹੋਵੇ ਅਗਲੇ ਨੇ ਵੇਚਣ ਦੀ, ਪਰ ਬੰਦੇ ਨੇ Tractor ਦੀ ਕੇਅਰ ਪੂਰੀ ਕਰਦਾ ਸੀ, ਕਿਉਂਕਿ ਜੇ ਬੰਦਾ ਐਵੇਂ ਹੋਵੇ ਨਾ, ਫਿਰ ਉਹ ਕਾਗਜ਼ ਕੋਈ ਜਦੀ ਪਾੜ ਦਿੰਦਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ
ਜਿਹੜਾ ਬੰਦਾ ਸਾਂਭਣ ਵਾਲਾ ਹੁੰਦਾ, ਉਹ ਕਾਗਜ਼ ਵੀ ਨਹੀਂ ਲਾਉਂਦਾ ਹੁੰਦਾ। ਅਗਲਾ ਕਹਿੰਦਾ ਵੀ ਇੱਥੋਂ ਰੰਗ ਨਾ ਲੈ ਜਾਵੇ।
ਹਾਂਜੀ ਵੀਰ ਜੀ। ਹਾਂਜੀ, ਟੌਪ ਮਾਡਲ Tractor ਜੀ, ਪਾਵਰ ਸਟੀਅਰਿੰਗ ਹੈ ਜੀ, ਤੇਲ ਬ੍ਰੇਕਾਂ ਨੇ, ਡਿਸਟ੍ਰੀਬਿਊਟਰ ਡਬਲ ਹੈ ਜੀ ਇਹਨੂੰ।
ਠੀਕ ਆ। ਠੀਕ ਆ ਵੀਰੇ।
ਹਾਂਜੀ, ਸੱਤਰ ਪਝੱਤਰ ਪਰਸੈਂਟ ਟਾਇਰ ਨਹੀਂ ਨਾਲ ਦੇ।
ਠੀਕ ਆ।
ਲੋਕਲ ਨੰਬਰ ਹੈ ਜੀ, ਕੈਸ਼ ਦਾ ਬਾਈ, ਕੋਈ ਕਾਪੀ ਦੇ ਲੋਨ ਲੋਨ ਨਹੀਂ ਹੈਗਾ ਜੀ ਕਿਸੇ ਪਾਸਿਓਂ, ਕਾਗਜ਼ ਪਰ ਡਾਕੂਮੈਂਟ ਸਾਰਾ ਕੁਝ ਓਕੇ ਜੀ Tractor ਦਾ, ਕੋਈ ਕਮੀ ਨਹੀਂ Tractor ਜਿਹੜਾ ਬੰਦਾ ਲੈ ਕੇ ਆਊਗਾ ਯਾਦ ਰੱਖੋ ਵੀ Tractor ਲਿਆ ਸੀਗਾ।
ਠੀਕ ਹੈ ਵੀਰੇ। ਠੀਕ ਆ ਵੀਰੇ। ਇਹ ਲੋਕਲ ਨੰਬਰ ਹੈ ਆਪਣਾ ਲੁਧਿਆਣੇ ਦਾ?
ਲੋਕਲ ਨੰਬਰ ਸਾਰਾ, ਹਾਂ ਮੇਰੇ ਕੋਲ ਨੰਬਰ ਹੈ ਜੀ ਵੀ ਫਸਟ ਪਾਰਟੀ।
ਮੇਰੇ ਕੋਲ ਦਾ ਨੰਬਰ। ਅੱਛਾ ਅੱਛਾ।
ਹਾਂਜੀ ਹਾਂਜੀ, ਹਬੀਬੀ ਅਠਾਈ ਨੰਬਰ ਹੈ ਇਹਦਾ।
ਦਰਸ਼ਕੋ ਦੇਖ ਲਓ ਤੁਸੀਂ, ਐਨ ਇੰਜਣ ਵਗੈਰਾ ਸਾਫ ਪਿਆ, ਦੋ ਹਜ਼ਾਰ ਇੱਕੀ ਮਾਡਲ ਹੈ, ਇਹਦਾ ਕੀ ਹੋਣਾ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਤੇ ਵਧੀਆ ਦੇਖੋ, ਆਪਾਂ ਕਹਿ ਦਿੰਦੇ ਆ ਵੀ ਪ੍ਰੀਤ Tractor ਇੱਥੇ ਨਾਭੇ ਬਣਦੇ ਨੇ, ਗੱਲ ਨਾਭੇ ਦੀ ਨਹੀਂ, ਇੰਜਣ ਇੰਜਣ ਵਗੈਰਾ ਕਲੌਸ ਕਰਦਾ ਲਾਉਂਦੇ ਨੇ ਕਿ ਨਹੀਂ?
ਹਾਂਜੀ, ਨਹੀਂ ਕੁਆਲਿਟੀ ਪੂਰੀ ਵਧੀਆ ਲਾਉਂਦੇ ਸਮਾਨ ਦੀ।
ਕੁਆਲਿਟੀ ਪੂਰੀ ਵਧੀਆ। ਆਪਾਂ ਨੂੰ ਐ ਹੁੰਦਾ ਵੀ ਖਮਨੀ ਇਹ ਇੱਥੇ ਬਣਿਆ ਹੋਇਆ ਐਵੇਂ ਹੋਊਗਾ ਇਹ।
ਹਾਂਜੀ ਹਾਂਜੀ। ਨਹੀਂ ਨਹੀਂ, Tractor ਪੂਰੀ ਕੁਆਲਿਟੀ ਵਧੀਆ ਹੁੰਦਾ ਜਿਹੜੇ।
Tractor ਪੂਰੇ ਵਧੀਆ ਨੇ ਇਹ।
ਹਾਂਜੀ ਬਿਲਕੁਲ ਬਿਲਕੁਲ।
ਵੀਰੇ ਅਸੀਂ ਜਾਂ ਧਰਨੇ ਤੇ ਸੀ ਨਾ, ਇੱਧਰ ਦੇ ਬੰਦੇ ਦੀ ਆਪਣੇ ਰਾਜਸਥਾਨ ਕੰਨੀ ਨਹੀਂ ਆਈ ਹੋਈ, ਉਹ ਕਹਿੰਦੇ ਇਹਦੇ ਵਰਗਾ Tractor ਕੋਈ ਨਹੀਂ ਕੋਈ।
ਹਾਂਜੀ। ਹਾਂਜੀ। ਨਹੀਂ, ਵਧੀਆ Tractor ਤਕੜਾ ਪੂਰਾ ਹੀ, ਤੇਲ ਖਰਚਾ ਬਹੁਤ ਘੱਟ ਹੈ Tractor ਦਾ।
ਉਹੀ ਤਾਂ ਗੱਲ ਆ, ਕਹਿੰਦੇ ਪ੍ਰੀਤ Tractor ਵਰਗਾ Tractor ਕੋਈ ਨਹੀਂ।
ਹਾਂਜੀ ਹਾਂਜੀ। ਭਾਰਾ Tractor ਹੈ ਜੀ, ਟਰਾਲੀ ਨੂੰ ਵੀ ਨਹੀਂ ਉੱਠਦਾ ਜੀ ਜਮਾ ਹੀ ਹੈ ਜੀ, ਜੰਮ ਕੇ ਚੱਲਦਾ Tractor ਸਹੀ ਕੰਮ।
ਹਾਂ ਹਾਂ ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਲਾਸਟ ਤੇ, ਇਹਦੀ ਡਿਮਾਂਡ ਕਿੰਨੇ ਦੀ ਆਪਣੀ?
ਵੀਰ ਜੀ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਲੱਖ ਪਚਵੰਜਾ ਹਜ਼ਾਰ ਦੀ ਡਿਮਾਂਡ ਹੈ ਇਹਦੀ, ਦੋ ਹਜ਼ਾਰ ਇੱਕੀ ਮਾਡਲ।
ਹਾਂਜੀ, ਇੱਕੀ ਮਾਡਲ ਹੈ ਜੀ।
ਦੇਖ ਲਓ ਦਰਸ਼ਕੋ ਇੱਕ ਵਾਰ ਫਿਰ ਤੁਸੀਂ, ਇਹਦੇ ਟਾਇਰ ਮਗਰਲੇ ਟਾਇਰ ਪਏ ਨੇ ਸੱਤਰ ਪਰਸੈਂਟ ਹੈਗੇ ਨੇ, ਮੂਰਲੇ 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 ਵੀ ਨਹੀਂ ਨੇ।
ਹੂੰ। ਸੱਤਰ ਪਰਸੈਂਟ ਟਾਇਰ ਹੈਗੇ ਨੇ ਜੀ ਚਾਰੇ। ਨਾਲ ਦੇ ਟਾਇਰ ਨੇ, ਮੂਹਰਲੇ ਵੀ ਇੰਨੇ ਨਹੀਂ ਸੱਤ। ਹਾਂ, ਨਾਲ ਦੇ ਟਾਇਰ ਨੇ ਚਾਰੇ।
ਹਾਂ ਹਾਂ ਕਿੰਨਾ ਕੀ ਇਹਦੀ ਡਿਮਾਂਡ?
ਹਾਂਜੀ। ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਵੀਰ ਜੀ ਦੀ।
ਚਾਰ ਲੱਖ ਪਚਵੰਜਾ ਹਜ਼ਾਰ ਪਚਵੰਜਾ ਹਜ਼ਾਰ ਡਿਮਾਂਡ ਆ।
ਹਾਂਜੀ।
ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਪਣੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਕੇ ਆਊਗਾ,
ਹਾਂ ਵੀਰੇ, ਜਿਹੜਾ ਉਹਨੂੰ ਕੋਈ ਤੁਹਾਡੇ ਚੈਨਲ ਦੇ ਥਰੂ ਜਿਹੜਾ ਆਊਗਾ ਜੀ, ਤੁਹਾਡੇ ਚੈਨਲ ਨੂੰ ਲਾਈਕ ਕਰੂਗਾ, ਹਾਂਜੀ, ਉਹਦੇ ਵਾਸਤੇ ਆਪਾਂ ਜ਼ਰੂਰ ਕਰਾਂਗੇ। ਜਿਹੜਾ ਤੁਹਾਨੂੰ ਦੱਸੂਗਾ ਵੀ ਹਾਂ ਤੁਹਾਡਾ ਚੈਨਲ ਦੇਖ ਕੇ ਆਇਆ, ਫਿਰ ਉਹਦਾ ਤੁਹਾਡਾ ਬਿਲਕੁਲ ਤੁਹਾਨੂੰ ਮਾਨਤਾਨ ਕਰਾਂਗੇ।
ਹਾਂ ਦਰਸ਼ਕੋ ਜਿਹੜਾ ਆਪਣਾ ਚੈਨਲ ਨੂੰ ਵੀਡੀਓ ਨੂੰ ਦਸ ਪੰਦਰਾਂ ਬੰਦਿਆਂ ਨੂੰ ਸ਼ੇਅਰ ਕਰਕੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੇ ਫੇਸਬੁੱਕ ਤੇ ਫਾਲੋ ਕਰਕੇ ਆਊਗਾ ਵੀਰ, ਉਹਨਾਂ ਕੋਲ ਦਿਖਾਊਗਾ ਕਿ ਤਾਂ ਉਹਨੂੰ ਇਹ ਐਕਸਟਰਾ ਡਿਸਕਾਊਂਟ ਦੇਣਗੇ ਇਹ।
ਹਾਂਜੀ ਆਪਾਂ ਜੀ। ਹਾਂਜੀ ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਮਹਿੰਦਰਾ
ਹਾਂਜੀ।
ਪੰਜ ਸੌ ਪਚਾਨਵੇਂ ਡੀ I turbo super.
ਸਭ ਸੁਪਰ।
ਆ ਦੇਖ ਸਕਦੇ ਹੋ ਤੁਸੀਂ, ਸਰਪੰਚ ਦੀ ਆ ਲਿਖਿਆ, ਸਰਪੰਚ ਪਗੜੀ ਵਾਲਾ।
ਹਾਂ ਹਾਂਜੀ ਵੀਰ ਜੀ, ਸਰਪੰਚ ਜੀ। ਹਾਂਜੀ, ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ।
ਅੱਛਾ ਜੀ, ਠੀਕ ਆ ਵੀਰੇ।
ਡਬਲ ਕਲੱਚ ਹੈ ਜੀ। ਟਰਬੋ ਨੂੰ ਕੰਪਨੀ ਵੱਲੋਂ ਆਇਆ ਸੀ ਜੀ, ਬਵੰਜਾ ਹਾਰਸ ਪਾਵਰ ਹੈ ਦੀ ਜੀ।
ਬਵੰਜਾ ਹਾਰਸ ਪਾਵਰ ਆ।
ਮੈਂ ਕਹਿੰਦਾ ਅੱਠ ਫੁੱਟਾ ਰੋਟਾਵੇਟਰ ਪਾ ਲੈਣ ਜੀ, ਤੂੜੀ ਵਾਲੀ ਮਸ਼ੀਨ ਪਾ ਲੈਣ ਜੀ,
ਹਾਂ ਠੀਕ ਆ ਵੀਰੇ।
ਜਿਹੜੇ ਕੰਮ ਨੂੰ ਮਰਜ਼ੀ ਲਾ ਲਓ ਜੀ, ਤੇਲ ਨਹੀਂ ਖਾਣਾ ਨੇ ਚਾਰ ਲੀਟਰ ਉੱਪਰ ਜੀ ਘੰਟੇ ਦਾ, ਤੇ ਕੰਮ ਸੱਠ ਹਾਰਸ ਪਾਵਰ ਦੇ Tractor ਬਰਾਬਰ ਕਰੂਗਾ।
ਹਾਂ ਠੀਕ ਆ ਠੀਕ ਆ ਠੀਕ ਆ।
ਹਾਂ, ਤੇ ਡੀਜ਼ਲ ਖਪਤ ਬਿਲਕੁਲ ਘੱਟ ਹੈ। ਬਹੁਤ ਵਧੀਆ Tractor ਸੀ ਕੰਪਨੀ ਦੇ ਆਏ ਜੀ ਇਹ ਮਹਿੰਦਰਾ ਦੇ। ਲੋਕਾਂ ਨੇ ਜਿੰਨਾ ਕੋਲ ਹੈਗੇ ਨੇ ਉਹ ਵੇਚਦੇ ਵੀ ਨਹੀਂ ਹੈਗੇ, ਬਹੁਤ ਪਸੰਦ ਹੈ ਲੋਕਾਂ ਦੇ Tractor ਇਹ ਜੀ।
ਹਾਂ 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 ਇਹ ਇੱਕ ਥੋੜਾ ਹੀ ਆਇਆ ਸੀ ਨਾ।
ਹਾਂ, ਇਹ ਆਏ ਨੇ ਜੀ, ਛੇ ਸਾਲ ਆਏ ਸੀ Tractor ਇਹ। ਹਾਂਜੀ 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 ਹਾਂਜੀ।
ਠੀਕ ਆ ਠੀਕ ਆ ਵੀਰੇ। ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਤਾਂ ਚਲੋ
ਟਾਇਰ ਵੀ ਜਿਹੜੇ ਮੂਹਰਲੇ ਕਸੇ ਨੇ ਤੇ ਪਿਛਲੇ ਚਾਲੀ ਪਰਸੈਂਟ ਨੇ ਜੀ।
ਪਿੱਛੇ ਵਾਲੇ ਚਾਲੀ ਪਰਸੈਂਟ ਨੇ।
ਬਾਕੀ ਇੰਜਨ ਦੀ ਕੋਈ ਮਗਰੋਂ ਗੇਅਰ ਦੀ ਬਿਲਕੁਲ ਹੀ ਆਵਾਜ਼ ਨਹੀਂ ਹੈਗੀ ਜੀ, Tractor ਬਿਲਕੁਲ ਸਾਫ਼ ਚੱਲਦਾ ਵਾ ਜੀ।
ਠੀਕ ਆ ਵੀਰੇ,
ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ Tractor, ਜਿਹੜਾ ਬੰਦਾ ਲੈ ਕੇ ਜਾਊਗਾ ਤਾਂ ਉਹਨੂੰ ਵਧੀਆ ਯਾਦ ਰੱਖੂਗਾ ਵੀ Tractor ਲੈ ਗਿਆ ਸੀ।
ਯਾਨੀ ਇੰਜਨ ਗੇਅਰ ਦਾ ਓਕੇ Tractor ਆ।
ਮੈਂ ਨਾ ਗਾਰੰਟੀਦਾਰ Tractor ਆ ਵੀਰ ਜੀ ਪੂਰਾ ਹੈ।
ਦੇਖ ਲਓ ਦਰਸ਼ਕੋ, ਪਲੇਟਫਾਰਮ ਵੀ ਪੂਰਾ ਖੁੱਲਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਕਿੰਨੇ ਕੁ ਘੰਟੇ ਚੱਲਿਆ ਆਊਗਾ?
ਇਹ ਵੀ ਜੀ ਚੱਲੇ ਹੈ ਜੀ ਛੇ ਹਜ਼ਾਰ ਘੰਟਾ ਜੀ।
ਛੇ ਹਜ਼ਾਰ ਘੰਟਾ।
ਹਾਂਜੀ।
ਠੀਕ ਆ ਠੀਕ ਆ।
ਹੂੰ।
ਤੇ ਜਿਹੜਾ ਆਪਣਾ ਪ੍ਰੀਤੀ ਇਹ ਕਿੰਨਾ ਕੁ ਚੱਲਿਆ ਸੀ?
ਇਹ ਵੀ ਜੀ ਪੰਦਰਾਂ ਸੌ ਘੰਟਾ ਚੱਲਿਆ ਹੈ ਸਿੱਧਾ ਜੀ।
ਹਾਂ ਦਰਸ਼ਕੋ, ਆ ਦੱਸ ਦਈਏ ਤੁਹਾਨੂੰ ਫੇਰ ਆਪਾਂ ਸੌਰੀ ਭੁੱਲ ਗਏ ਜੀ, ਪ੍ਰੀਤ ਪੰਦਰਾਂ ਸੌ ਘੰਟਾ ਚੱਲਿਆ ਸਿਰਫ Tractor ਆ ਇਹ।
ਆ ਪ੍ਰੀਤ ਖੜਾ ਜਿਹੜਾ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਵੀਰੇ ਇਹਦੇ ਆਪਣਾ ਮੰਨ ਲਾ Tractor ਦਾ ਸਾਰਾ ਵਧੀਆ ਤੁਸੀਂ ਦੱਸਤਾ, ਤੇ ਇਹਦੀ ਆਪਣੀ ਡਿਮਾਂਡ ਕਿੰਨੀ ਕਾ?
ਹਾਂਜੀ। ਇਹਦੀ ਵੀ ਜੀ ਡਿਮਾਂਡ ਆਪਣੀ ਹੈਗੀ ਆ ਦੋ ਲੱਖ ਦਸ ਹਜ਼ਾਰ ਰੁਪਇਆ ਜੀ।
ਦਰਸ਼ਕੋ ਦੇਖ ਲਓ, ਮੂਹਰੇ ਇਹਦੇ ਵੀ ਫਤਿਹ ਲਿਖਿਆ ਹੋਇਆ, ਬੰਪਰ ਲੱਗਿਆ ਵਧੀਆ, ਛਤਰੀ ਨਾਲ ਲੱਗੀ ਹੋਈ ਆ।
ਹਾਂਜੀ।
ਤੇ
ਆਰ ਸੀ ਇਹਦੀ ਵੀ ਚਿੱਪ ਵਾਲੀ ਹੈ ਜੀ ਛੋਟੀ, ਜਲੰਧਰ ਦਾ ਨੰਬਰ ਹੈ ਜੀ, ਫਸਟ ਓਨਰ ਹੈ ਜੀ।
ਠੀਕ ਆ, ਠੀਕ ਆ ਵੀਰੇ, ਠੀਕ ਆ।
ਹਾਂਜੀ, ਆਨਲਾਈਨ ਬੋਲਦੀ ਹੈ ਜੀ ਆਰ ਸੀ ਇਹਦੀ ਵੀ। ਹਾਂ, ਜਲੰਧਰ ਦਾ ਨੰਬਰ ਹੈ, ਹਾਂਜੀ, ਪੀ ਬੀ ਅੱਠ ਨੰਬਰ ਹੈ ਜੀ ਇਹਦਾ।
ਜਲੰਧਰ ਦਾ ਨੰਬਰ ਆ, ਠੀਕ ਆ। ਤੇ ਇਹਦਾ ਲਾਸਟ ਪ੍ਰਾਈਸ
ਲਾਸਟ ਦੇ ਪ੍ਰਾਈਸ ਬਾਕੀ ਮੌਕੇ ਤੇ ਕਰਾਂਗੇ ਦੋ ਲੱਖ ਦਸ ਹਜ਼ਾਰ ਰੁਪਇਆ ਜੀ ਇਹਦੀ। ਬਾਕੀ ਜਿਹੜਾ ਤੁਹਾਡਾ ਚੈਨਲ ਦੇਖ ਕੇ ਆਊਗਾ ਜ਼ਰੂਰ ਮਾਨਤਾਨ ਕਰਾਂਗੇ, ਬਾਰ ਬਾਰ ਤੁਹਾਨੂੰ ਗੱਲ ਕਹਿ ਰਹੇ ਹਾਂ ਆਪਾਂ।
ਦੋ ਲੱਖ ਦਸ ਹਜ਼ਾਰ ਆ। ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਉਸ ਤੋਂ ਅੱਗੇ ਆਪਾਂ ਚੱਲਦੇ ਆ ਸੋਨਾਲੀਕਾ ਡੀ I ਸੱਤ ਸੌ ਪੰਤਾਲੀ, ਆਹ ਥ੍ਰੀ ਸਪੀਡ ਕਹਿੰਦੇ ਵੀਰੇ ਨੂੰ।
ਥਰਡ ਥਰਡ ਕੰਪਨੀ ਦਾ ਮਾਰਕਾ ਸੀ, ਥਰਡ ਟੂ ਫੋਰ ਇਹ ਕੰਪਨੀ ਦਾ ਆਪਣਾ ਹਿਸਾਬ।
ਅੱਛਾ, ਕੰਪਨੀ ਦਾ ਆਪਦਾ ਮਾਰਕਾ ਦੀ ਸੋਨਾਲੀਕਾ ਇੰਟਰਨੈਸ਼ਨਲ।
ਹਾਂਜੀ, ਮਾਰਕਾ ਸੀ। ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਦਰਸ਼ਕੋ ਖੜ ਜਾ ਵੀਰੇ ਮਣੇ, ਇੱਕ ਵਾਰ ਦੇਖ ਲਓ ਤੁਸੀਂ Tractor ਐਨ ਸਾਰਾ, ਉਹ ਛਤਰੀ ਵਾਲੀ ਜੂਝ ਹੀ ਲੱਗੀ ਹੋਈ ਆ। ਤੇ ਤੁਸੀਂ ਸਪੀਕਰ ਆਪਦੇ ਲਵਾ ਲਿਓ ਮਗਰ ਕਿ ਨਹੀਂ, ਡੋਗ ਡੋਗ ਜਿਹਨੇ ਟੈਂਗਲਿੰਗ ਸੁਣਨ ਦਾ ਸ਼ੌਕੀਨ ਆ ਕਿ ਨਹੀਂ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
Tractor ਸੋਨਾਲੀਕਾ ਵੀ ਝੋਟੇ ਹੀ ਨੇ, ਬਹੁਤ ਜਾਨਾ Tractor ਦੇ ਇਹਨਾਂ 'ਚ।
ਵਧੀਆ Tractor ਜੀ, ਦੋ ਹਜ਼ਾਰ ਚਾਰ ਮਾਡਲ ਹੈ ਵੀਰ ਜੀ ਇਹ, ਕਾਪੀ ਦੀ ਆਨਲਾਈਨ ਬੋਲਦੀ ਹੈ ਜੀ।
ਠੀਕ ਆ ਵੀਰੇ, ਹਾਂਜੀ
ਟਾਇਰ ਇਹਦੇ ਅੱਸੀ ਪਰਸੈਂਟ ਨੇ ਚਾਰੇ ਜੀ, ਮੂਹਰੇ ਵਾਲੇ ਐਮ ਆਰ ਐਫ ਦੇ ਨਹੀਂ, ਮਗਰਲੇ ਗੁੱਡੀਆ ਬਜਰਾ ਦੀ, ਬਜਰਾ ਗੁੱਡੀਅਰ।
ਠੀਕ ਆ ਜੀ। ਅੱਛਾ ਠੀਕ ਆ ਜੀ, ਠੀਕ ਆ,
ਹਾਂਜੀ ਹਾਂਜੀ। ਤੇ ਡਬਲ ਕਲੱਚ ਹੈ ਵੀਰ ਜੀ, ਪੰਜ ਸੌ ਚਾਲੀ ਚੱਕਰ ਨੇ ਜੀ ਇਹ, ਕਿਉਂਕਿ ਸੋਨਾਲੀਕਾ ਹਜ਼ਾਰ ਚੱਕਰ 'ਚ ਵੀ ਹੁੰਦਾ ਤੇ ਪੰਜ ਸੌ ਚਾਲੀ 'ਚ ਵੀ ਹੁੰਦਾ ਜੀ।
ਠੀਕ ਆ, ਠੀਕ ਆ ਜੀ, ਠੀਕ ਆ।
ਇਹ ਪੰਜ ਸੌ ਚਾਲੀ ਚੱਕਰ ਨੇ, ਬੜੇ ਐਕਸਲ ਵਾਲਾ Tractor ਹੈ ਜੀ ਇਹ, ਸੱਤ ਸੌ ਪੰਜਾਹ ਦਾ ਹਿੱਸਾ ਹੈ ਸੀ Tractor ਨੂੰ, ਬੜੇ ਐਕਸਲ ਨੇ ਜੀ ਇਹਨੂੰ। ਮਗਰ ਚੈੱਕ ਕਰਾ ਲਓ ਬੰਦੇ ਨੂੰ ਪਲੇਟ ਮਗਰਲੀ, ਟਾਇਰ ਇਧਰਲੇ ਪਾਸਿਓਂ।
ਅੱਛਾ
ਹਾਂਜੀ, ਤੇ ਡੱਡੂ ਲੈਫਟ ਹੈ ਜੀ, ਨਵੇਂ ਮਾਡਲ ਦੀ ਲੈਫਟ ਹੈ ਜੀ, ਸੱਤ ਸੌ ਪੰਜਾਹ ਦਾ ਹਿੱਸੇ ਵਾਲਾ Tractor ਹੈ ਜੀ ਇਹ।
ਠੀਕ ਆ ਜੀ, ਠੀਕ ਆ। ਅੱਛਾ ਚਾਰ ਆ ਆ ਆ ਵੀ ਫਰਕ ਆ ਅੰਦਰੋਂ ਹਨਾ।
ਹਾਂ, ਫਰਕ ਹੈ ਹਾਂਜੀ, ਇਹ ਬੜੇ ਹਿੱਸੇ ਵਾਲਾ Tractor, ਕੁਛ ਕੁ ਪੀਸ ਹੈ ਨੇ, ਬਾਕੀ ਦਾ ਸੱਤ ਸੌ ਪੰਤਾਲੀ ਤੁਹਾਨੂੰ ਸੋਨਾਲੀਕਾ ਮਿਲਣਗੇ, ਤਾਂ ਛੋਟੀਆਂ ਪਲੇਟਾਂ ਵਾਲੇ ਮਿਲਣਗੇ, ਵੱਡੇ ਐਕਸਲ ਪਲੇਟ ਵਾਲਾ Tractor ਹੈ ਜੀ ਇਹ।
ਠੀਕ ਆ, ਠੀਕ ਆ ਜੀ, ਠੀਕ ਆ।
Tractor ਗਾਰੰਟੀਦਾਰ ਹੈ ਜੀ।
ਇਹ ਵੀ ਬਿਲਕੁਲ ਸਾਫ਼ ਪਿਆ, ਕੋਈ ਲੀਕੇਜ ਨਹੀਂ ਹੈਗੀ।
ਹਾਂਜੀ, ਇੰਜਨ ਤੋਂ ਹਾਲ ਤੱਕ ਚਾਬੀ ਨਹੀਂ ਲੱਗੀ ਕਿਸੇ ਪਾਸੇ Tractor ਨੂੰ ਜੀ।
ਹਾਂ ਹਾਂ, ਦੇਖ ਲਓ ਦਰਸ਼ਕੋ, ਸਾਫ਼ ਪਿਆ ਇੰਜਣ ਐਨ।
ਹਾਂਜੀ ਹਾਂਜੀ।
ਤੇ ਆਹ ਦੇਖ ਲਓ ਬਾਈ ਕਾਂ ਦੀ ਪਲੇਟਫਾਰਮ ਇਹਦਾ
Tractor ਦੀ ਗਾਰੰਟੀਦਾਰ ਹੈ ਪੂਰਾ। ਹਾਂਜੀ ਹਾਂਜੀ ਹਾਂਜੀ।
ਐਨ ਪਿਆ ਪੂਰਾ। ਤੇ ਕਿੰਨੇ ਕੁ ਘੰਟੇ ਚੱਲਿਆ ਆਪਣੀ ਵੀਰੇ?
ਇਹਦਾ ਮੀਟਰ ਵੀ ਜੀ ਥੋੜਾ ਜਿਹਾ ਹੋਇਆ ਜੀ, ਇਹਦਾ ਮੀਟਰ ਬਾਰੇ ਨਹੀਂ ਦੱਸ ਰਹੇ ਜੀ।
ਪਤਾ ਨਹੀਂ ਹੈਗਾ। ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ, ਨਹੀਂ ਚੱਲਦਾ ਹੁੰਦਾ।
ਹਾਂਜੀ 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 ਹਾਂਜੀ, ਕਿਉਂਕਿ ਇਹ ਪੁਰਾਣੇ Tractor ਦਾ ਮੀਟਰ।
ਹਾਂ, ਆਪਾਂ ਐਵੇਂ ਕਹਿ ਦਈਏ ਕਿ ਨਹੀਂ ਇੰਨੇ ਇੰਨੇ ਘੰਟੇ ਚੱਲੇ ਆ।
ਹਾਂਜੀ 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 ਬਿਲਕੁਲ। ਹੂੰ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਆਪਾਂ ਸੱਚ ਬੋਲ ਕੇ ਵੀਡੀਓ ਬਣਾਉਣੀ ਆ, ਝੂਠ ਨਹੀਂ।
ਕੀ ਫਿਰ ਅਗਲੇ ਆਪਣਾ ਬੰਦਾ ਕਹੇ ਵੀ ਜਦ ਤੁਸੀਂ ਦਿਖਾਇਆ ਕੀ ਇਹਦੇ ਵਿੱਚੋਂ ਕੀ ਨਿਕਲਿਆ।
ਹਾਂ, ਜਦ ਉਹੀ ਗੱਲ ਆ, ਜਦ ਸਾਨੂੰ ਨਹੀਂ ਪਤਾ ਆਪਾਂ ਕਹਿੰਦੇ ਨਹੀਂ ਪਤਾ ਬਾਈ, ਹਾਂ ਜਿਹੜੀ ਚੀਜ਼ ਦਾ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਦੀ ਗੱਲ ਕਰੀਏ ਡਿਮਾਂਡ ਦੀ ਤਾਂ
ਇਹਦੀ ਵੀ ਡਿਮਾਂਡ ਵੀਰ ਜੀ ਦੋ ਲੱਖ ਪੱਚੀ ਹਜ਼ਾਰ ਰੁਪਇਆ ਜੀ।
ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ ਇਹਦੀ। ਤੇ ਕਿੰਨੇ ਮਾਡਲ ਆ ਇਹ?
ਦੋ ਹਜ਼ਾਰ ਚਾਰ ਮਾਡਲ ਹੈ ਜੀ ਇਹ।
ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਇਹਦੀ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ। ਹਾਂਜੀ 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 ਹਾਂਜੀ।
ਦਰਸ਼ਕੋ,
ਤੇ ਇਹਦਾ ਨੰਬਰ ਪੀ ਵੀ ਬੱਤੀ ਨੰਬਰ ਹੈ, ਨਵੇਂ ਸ਼ਹਿਰ ਦਾ ਜੀ।
ਨਵੇਂ ਸ਼ਹਿਰ ਦਾ ਨੰਬਰ ਆ ਇਹ, ਤੇ ਬੜਾ ਵਧੀਆ Tractor ਆ ਦਰਸ਼ਕੋ ਇਹ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਬਾਈ ਚੌਣਵੇਂ ਛਾਂਟਵੇਂ ਪੀਸ ਚੱਕੀ ਫਿਰਦਾ, ਜਿਹੜੇ ਵੀ ਰੱਖੀ ਫਿਰਦਾ।
ਹੂੰ
ਤੇ ਉਹ ਡਬਲ ਕਲੱਚ ਆ ਇਹ,
ਡਬਲ ਕਲੱਚ ਹੈ ਜੀ, ਪੰਜ ਸੌ ਚਾਲੀ ਚੱਕ ਨੇ ਪੀਟੀ ਦੇ ਜੀ ਇਹਦੇ।
ਪੰਜ ਸੌ ਚਾਲੀ ਚੱਕਰ ਨੇ ਪੀਟੀਓ ਦੇ। ਆਹ ਦੇਖ ਸਕਦੇ ਹੋ ਤੁਸੀਂ ਇਧਰੋਂ ਵੀ।
ਹਾਂਜੀ ਹਾਂ। ਹੂੰ ਤੇ ਇੰਜਨ ਉਂਜਨ ਬਿਲਕੁਲ ਓਕੇ ਜੀ, ਹਾਲੇ ਤੱਕ ਇੰਜਨ ਨੂੰ ਚਾਬੀ ਨਹੀਂ ਲੱਗੀ ਜੀ, ਬਿਲਕੁਲ ਨਹੀਂ ਖੁੱਲਿਆ, ਪੰਪ ਪੰਪ ਦੇ ਨਟ ਹਾਲੇ ਤੱਕ ਕੁਝ ਨਹੀਂ ਖੁੱਲਿਆ ਜੀ।
ਹਾਂ, ਆਹ ਦੇਖੋ, ਇਹਦੀ ਬਣਤਰ ਵੀ ਵੱਖਰੀ ਆ ਸਾਰੇ ਟਰੈਕਟਰਾਂ ਨਾਲੋਂ, ਹਨਾ?
ਹਾਂਜੀ ਹਾਂ ਜੀ, ਬਣਤਰ ਵੱਖਰੀ। ਹਾਂਜੀ ਹਾਂਜੀ, ਬਹੁਤ ਵਧੀਆ Tractor ਹੈ ਜੀ। ਰੂਟਾਵੇਟਰ ਤੇ ਪਾ ਲਓ ਜੀ, ਟਰਾਲੀ ਨੂੰ ਭਰਤ ਲਾ ਲਓ, ਜਿਹੜਾ ਕੰਮ ਮਰਜ਼ੀ ਲਾ ਲਓ, Tractor ਸਭ ਪਾਸੇ ਧੱਕੜ ਹੈ ਜੀ।
ਹਾਂ ਹਾਂ ਹਾਂ,
ਡੀਜ਼ਲ ਖਪਤ ਹੈ ਨਹੀਂ ਜੀ, ਡੀਜ਼ਲ ਖਰਚ ਬਹੁਤ ਘੱਟ ਹੈ Tractor ਦਾ। ਤੇ ਕੰਮ ਵੱਡੇ Tractor ਵਾਲੇ ਜਿੰਨਾ ਕਰੀ ਜਾਂਦਾ ਵਾ, ਸੱਤ ਫੁੱਟਾ ਰੋਟਾਵੇਟਰ ਪੂਰਾ ਵਧੀਆ ਖਿੱਚਦਾ ਜੀ।
ਠੀਕ ਆ ਵੀਰੇ, ਠੀਕ ਆ, ਠੀਕ ਆ।
ਜਿਹੜਾ ਕੰਮ ਮਰਜ਼ੀ ਲੈ ਲਓ ਜੀ, ਜਵਾਬ ਨਹੀਂ ਜੀ, ਨਾ ਤੇਲ ਖਪਤ ਬਹੁਤ ਘੱਟ ਹੈ Tractor ਦੀ।
ਤੇਲ ਖਪਤ ਵੀ ਬਹੁਤ ਘੱਟ ਆ।
ਹਾਂਜੀ, ਸੋਨਾਲੀਕਾ ਜੋ ਸਭ ਤੋਂ ਵੱਧ ਫੇਮਸ Tractor ਦਾ, ਲੋਕ ਇਹਨੂੰ ਜ਼ਿਆਦਾ ਮੰਨਦੇ ਨੇ।
ਅੱਛਾ, ਤੇ ਮਾਡਲ ਤੇ ਪ੍ਰਾਈਸ ਦੱਸ ਦਿਓ ਇੱਕ ਵਾਰ ਫੇਰ।
ਵੀ ਜੀ ਦੋ ਹਜ਼ਾਰ ਚਾਰ ਮਾਡਲ ਹੈ ਜੀ, ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਰੇਟ ਹੈ ਜੀ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਉਦੋਂ ਬਾਅਦ ਆ ਗਏ ਦਰਸ਼ਕੋ ਆਪਾਂ ਆਪਣਾ ਦਾਦਾ ਜੀ ਖੜੇ ਨੇ ਇੱਧਰ, ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਾਮਾ ਜੀ ਕਹਿ ਲਓ, ਦਾਦਾ ਜੀ ਕਹਿ ਲਓ, ਕਿ ਨਹੀਂ?
ਹਾਂਜੀ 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 ਹਾਂਜੀ।
ਆਹ ਦੇਖੋ ਹਿੰਦੁਸਤਾਨ।
ਹੂੰ
ਇਹ Tractor ਲੱਭਦੇ ਨਹੀਂ ਹੈਗੇ। ਇਹ ਵੀਰ ਨੇ ਤਿੰਨ ਚਾਰ Tractor ਵੇਚਤੇ, ਅਸੀਂ ਪਹਿਲਾਂ ਗੱਲਾਂ ਕਰਦੇ ਸੀ, ਵੀਰ ਕਹਿੰਦਾ ਸਾਡਾ ਚੌਥਾ Tractor ਆ ਇਹ।
ਹੂੰ
ਤੁਹਾਨੂੰ ਮੈਂ ਚਾਰੇ ਪਾਸਿਓਂ ਦਿਖਾ ਦਿੰਦਾ, ਆਹ ਦੇਖ ਲਓ ਹਿੰਦੁਸਤਾਨ।
ਹਾਂਜੀ ਬਿਲਕੁਲ ਜੀ,
ਇਹ ਬੰਦਾ ਉਹੀ ਲੈ ਕੇ ਜਾਂਦਾ ਜਿਹਨੇ ਤਿਆਰ ਕਰਾਉਣਾ ਹੁੰਦਾ, ਕਿ ਨਹੀਂ?
ਬਿਲਕੁਲ। Tractor ਜਿਹਨੂੰ ਤਿੰਨ ਵੇਚਣੇ, ਉਹ ਚ ਦੋ ਤਾਂ ਇੱਕ ਅਮਰੀਕਾ ਚੱਲੇ Tractor, ਇੱਕ ਇੰਗਲੈਂਡ ਜਾ ਰਿਹਾ ਜੀ। Tractor ਤਿਆਰ ਮੋਡੀਫਾਈ ਕਰਾ ਰਹੇ ਨੇ ਬੰਦੇ ਜੀ Tractor, ਇੱਕ ਇੰਗਲੈਂਡ ਜਾ ਰਿਹਾ Tractor.
ਅੱਛਾ ਇੱਕ ਅੱਛਾ ਇੱਕ ਅਮਰੀਕਾ ਚੱਲਿਆ, ਇੱਕ ਇੰਗਲੈਂਡ ਚ ਆਇਆ।
ਹਾਂਜੀ, ਉੱਥੇ ਜਾ ਕੇ ਢਾਬੇ ਨੇ ਉਹਨਾਂ ਬੰਦਿਆਂ ਦੇ, ਉੱਥੇ ਖੜਾਣਾ ਕਹਿੰਦੇ ਅਸੀਂ, ਬਸ ਕੁਛ ਇਹ ਤੋਂ ਕੰਮ ਨਹੀਂ ਲੈਣਾਗਾ।
ਹਾਂ,
Tractor ਬਿਲਕੁਲ ਓਕੇ ਹੈ ਜੀ, ਪਾਵਰ ਸਟੀਅਰਿੰਗ ਕੀਤਾ ਹੈ ਜੀ ਇਹ Tractor.
ਠੀਕ ਆ,
ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ। ਟਾਇਰ ਦੇ ਪੰਤਾਲੀ ਪਰਸੈਂਟ ਨੇ ਚਾਰੋਂ, ਇੰਜਨ ਗੇਅਰ ਦਾ ਬਿਲਕੁਲ Tractor ਨਵਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਠੀਕ ਆ, ਠੀਕ ਆ।
ਜਿਹੜੀਆਂ ਕੰਪਨੀਆਂ ਹਾਲ ਤੱਕ ਹੁਣ ਡਬਲ ਕਲਚ ਆਉਂਦੇ ਨੇ, ਜਵਾਂਦਰੂ ਡਬਲ ਕਲਚ ਹੈ ਜੀ ਇਹ।
ਅੱਛਾ, ਜਮਾਂਦਰੂ ਖੁੱਲਾ ਖੁੱਲਾ ਪਲੇਟਫਾਰਮਾਂ ਦੇਖ ਲਓ ਜਿਹੜਾ ਹੁਣ ਕੰਪਨੀਆਂ ਦੇ ਰਹੀਆਂ ਨੇ ਪਹਿਲਾਂ ਹੀ।
ਗੇਅਰਾਂ 'ਚ ਖੁੱਲਾ ਪਲੇਟਫਾਰਮ। ਹਾਂਜੀ ਹਾਂਜੀ ਬਿਲਕੁਲ। ਪਹਿਲਾਂ ਹੁਣ ਸਾਈਡ ਗੇਅਰ ਕੰਪਨੀ ਲੋ ਪਹਿਲਾਂ ਹੀ ਆਏ ਜੀ, ਹੱਥ 'ਚ ਗੇਅਰ ਆਇਆ ਰੇ।
ਅੱਛਾ, ਸਾਈਡ ਗੇਅਰ ਆ, ਖੁੱਲਾ ਪਲੇਟਫਾਰਮ ਆ।
ਹਾਂਜੀ,
ਦਰਸ਼ਕੋ ਦੇਖ ਲਓ ਤੁਸੀਂ ਕਿੰਨੀ ਜਗ੍ਹਾ ਇੱਥੇ। ਇਹ ਕੰਪਨੀਆਂ ਹੁਣ ਦੇਣ ਲੱਗੀ ਨੇ ਤੇ ਪਹਿਲਾਂ ਹੀ ਜਮਾਂਦਰੂ ਆਉਂਦਾ।
ਪਹਿਲਾਂ।
ਤੇ ਆ ਵੀਰ ਦਾ ਆਪਣਾ ਪਾਵਰ ਸਟੀਅਰਿੰਗ ਵੀ ਚਲਾਇਆ ਹੋਇਆ ਕਿ ਨਹੀਂ?
ਹਾਂਜੀ ਬਿਲਕੁਲ ਜੀ, ਪਾਵਰ ਸਟੀਅਰਿੰਗ ਕੀਤਾ ਹੋਇਆ। ਹਾਂਜੀ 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 ਬਿਲਕੁਲ ਜੀ।
ਐਡਜਸਟੇਬਲ ਹਿੱਸਾ ਇਹਦਾ। ਤੇ ਕਿੰਨੀਆਂ ਪਾਵਰਾਂ ਆਉਂਦਾ ਪ੍ਰੀਤ ਵੀਰੇ?
ਇਹ ਕੰਪਨੀ ਕੋਲੋਂ ਪੰਜਾਹ ਹਾਰਸ ਪਾਵਰ ਲਿਖ ਕੇ ਦਿੰਦੀ ਸੀ ਕੰਪਨੀ ਕਾ ਪਾਵਰ ਦਾ ਵੀ ਜੀ ਸੱਤਰ ਪਾਵਰ ਜਿੰਨਾ ਕੰਮ ਕਰਦਾ ਲਿਖ ਕੇ ਇੱਕ ਪੰਜਾਹ ਕੰਪਨੀ ਕੋਲੋਂ ਲਿਖਦੇ ਸੀ ਉਸ ਪਹਿਲੇ ਸਮੇਂ ਦੇ ਪੰਜਾਹ ਹਾਰਸ ਪਾਵਰ Tractor ਬਹੁਤ ਵੱਡਾ ਮੰਨਿਆ ਜਾਂਦਾ ਹੁੰਦਾ ਸੀ ਜੀ।
ਹਾਂ ਹਾਂ ਹਾਂ, ਸਹੀ ਗੱਲ ਆ ਉਸ ਟਾਈਮ ਤਾਂ।
ਉਸ ਟਾਈਮ ਤਾਂ ਵੀਹ ਤੇ ਪੱਚੀ ਤੀਹ ਹਾਰਸ ਪਾਵਰ ਦੇ ਜੀਟਰ ਐਚ ਐਮ ਟੀ ਹੁੰਦੇ ਸੀ, ਦੋ ਸੌ ਪੈਂਹਠ ਹੁੰਦੀ।
ਹਾਂ ਹਾਂ, ਆਹ ਦੇਖੋ ਇੱਥੇ ਕਿੰਨਾ ਥਾਂ ਪਿਆ ਸਮਾਨ ਰੱਖਣ ਨੂੰ, ਜਿਹੜਾ ਮਰਜ਼ੀ ਰੱਖ ਲਓ, ਕਿ ਨਹੀਂ?
ਹਾਂਜੀ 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 ਬਿਲਕੁਲ ਬਿਲਕੁਲ ਜੀ।
ਤੇ Tractor ਬਹੁਤ ਵਧੀਆ ਨੇ।
ਹਾਂਜੀ ਬਿਲਕੁਲ, ਕੋਈ ਕਮੀ ਨਹੀਂ Tractor ਇੰਜਨ ਚਲਾਈ ਵੀ Tractor ਪੂਰੀ ਸਾਫ਼ ਹੈ ਜੀ।
ਇਹ ਤਾਂ ਬਸ ਹੁਣ ਲੋਕ ਸ਼ੌਂਕੀਆ ਤੌਰ ਤੇ ਰੱਖਦੇ ਨੇ ਮੋਡੀਫਾਈ ਕਰਾ ਕੇ।
ਸੌਂ ਗਿਆ ਉਹ ਤੇ। ਹਾਂਜੀ ਹਾਂਜੀ, ਜਿਹੜੇ ਪੱਠਿਆਂ ਇੱਥੇ ਪੰਜਾਬ 'ਚ ਵੀ ਆਪਣੇ ਜਿਹੜੇ ਢਾਬਿਆਂ ਨੇ ਕਿੰਨਾ Tractor ਖੜਾਏ ਨੇ ਤਿਆਰ ਕਰਾ ਕਰਕੇ ਲੋਕਾਂ ਨੇ।
ਹਾਂ ਹਾਂ ਹਾਂ, ਯਾਨੀ ਹਿੰਦੁਸਤਾਨ ਤਾਂ ਬਹੁਤ ਘੱਟ ਮਿਲਦੇ ਨੇ, ਤੁਸੀਂ ਪਾਣੀ ਕਿੱਥੋਂ ਲੱਭ ਲਿਆਉਂਦੇ ਹੋ?
ਹਾਂਜੀ ਹਾਂਜੀ, ਅਸੀਂ ਹਾਂ ਸਾਰੇ ਸਪੈਸ਼ਲ ਬਸ ਪੰਜਾਬ 'ਚ ਹੋਲਡ ਹੋਣ ਕਰਕੇ ਬੰਦੇ ਸਾਨੂੰ ਦੱਸ ਦਿੰਦੇ ਵੀ ਅੱਜ।
ਹਾਂ, ਤੇ ਜਿਹੜੇ ਬੰਦੇ ਆਪਣੇ ਤੋਂ Tractor ਦੂਜੇ ਲੈ ਕੇ ਗਏ ਨੇ, ਉਹਨਾਂ ਦੇ Tractor ਤਿਆਰ ਹੋ ਗਏ ਉਹ?
ਹਾਂਜੀ ਹਾਂਜੀ, ਹੋ ਗਏ ਤਿਆਰ, ਇੱਕ ਹੋ ਰਿਹਾ ਜੀ, ਇੱਕ ਦਾ ਉੱਥੇ ਖੜਾਇਆ ਹੈ ਵਾ ਮੋਗੇ ਦੇ ਨਾਲ।
ਤੇ ਇਹ ਕਿੰਨੇ ਮਾਡਲ ਆ ਵੀਰੇ?
ਇਹ ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ,
ਉੱਨੀ ਸੌ ਚੁਰਾਨਵੇਂ ਮਾਡਲ ਆ ਦਰਸ਼ਕੋ, ਦੇਖ ਲਓ ਤੁਸੀਂ। ਤੇ ਇਹਦੀ ਕੀ ਡਿਮਾਂਡ ਆ?
ਇਹਦੇ ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਬਸ ਦੋ ਲੱਖ ਪੱਚੀ ਹਜ਼ਾਰ, ਕੁਛ ਵੀ ਨਹੀਂ,
ਹਾਂਜੀ ਹਾਂ, ਬਸ ਜੀ। ਹਾਂ ਹਾਂ, ਇਹਦਾ ਇਹਦਾ weight ਦੇ ਹਿਸਾਬ 'ਚ ਵੀਰੇ ਇੱਕ ਲੱਖ ਪਝੱਤਰ ਇਹਦਾ ਤੁਲ ਕੇ ਕਵਾੜ 'ਚ ਬਣ ਜਾਂਦਾ Tractor.
ਉਹੀ ਗੱਲ ਆ ਇਹਦਾ।
ਵਜਨ ਬੱਤੀ ਕੁਆਂਟਲ ਦਾ ਵਜਨ ਆ Tractor ਹੈ ਜੀ ਇਹਦਾ।
ਹਾਂ, ਫੇਰ ਦੇਖ ਲਓ ਤੁਸੀਂ।
ਹਾਂਜੀ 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 ਹਾਂ
ਹਾਂ ਬਾਈ, ਮੈਂ ਕਹਿੰਦਾ
ਜਿਹੜੇ ਬੰਦੇ ਨੇ ਸਰਦਾਰ ਨੇ ਕੋਠੀ ਖੜਾਉਣ ਨੂੰ ਲੈਣਾ ਮੋਡੀਫਾਈ ਕਰਾ ਕੇ Tractor, ਉਹ ਅੱਖਾਂ ਵਿੱਚ Tractor ਲੈ ਜਾਵੇ ਤੇ ਮੋਡੀਫਾਈ ਕਰਾ ਕੇ ਪੂਰਾ Tractor ਵਧੀਆ ਗਾਰੰਟੀ ਦਾ Tractor.
ਹਾਂ, ਸਹੀ ਗੱਲ ਆ ਬਾਈ, ਅੱਖਾਂ ਮੀਚ ਕੀ ਰੇਟ ਦੇਈ ਜਾਂਦਾ ਵੀ ਲੈ ਜਾਓ ਬਸ।
ਹਾਂ ਬਿਲਕੁਲ ਪ੍ਰੈਕਟਿਕ। ਹਾਂ, ਬਸ ਉੱਤੋਂ ਤੋਂ ਜਿਹੜਾ ਕਰਾਉਣਾ ਰੈਡੀ ਕਰਾ ਲਵੇ, ਵਿੱਚੋਂ ਇੰਜਨ ਗੇਅਰ ਤੇ ਸਾਈ Tractor ਪੂਰੀ ਸਾਫ ਹੈ। ਬਸ ਜਿਹੜਾ ਮੋਡੀਫਾਈ ਕਰਾਉਣਾ ਤਾਂ ਸ਼ੋਅ ਮਰਾੜਾ ਦਾ ਹੀ ਉੱਪਰੋਂ ਹੀ ਕਰਾਉਣਾ ਪੈਣਾ ਬਸ ਛਤਰੀ ਪਾ ਲਾ ਕੇ।
ਹਾਂ ਹਾਂ ਹਾਂ,
ਹੋਰ ਵਿੱਚੋਂ Tractor ਪੂਰਾ ਸਿੱਕੇ ਵਾਲਾ, ਵਿੱਚੋਂ Tractor ਹੋਇਆ, ਪਾਵਰ ਸਟੀਅਰਿੰਗ ਹੋਇਆ, ਲੋਕ ਪਾਵਰ ਸਟੀਅਰਿੰਗ ਉਹਨਾਂ ਨੇ ਤੀਹ ਹਜ਼ਾਰ ਤੋਂ ਉਹ ਲੱਗ ਜਾਂਦਾ ਪਾਵਰ ਸਟੀਅਰਿੰਗ ਤੇ, ਉਹ ਹੋਇਆ ਹੋਇਆ ਬਾਈ ਜੀ ਇਹ ਕੰਪਨੀ ਵੱਲੋਂ।
ਸਹੀ ਗੱਲ ਆ। ਹਾਂ
ਹਾਂਜੀ
ਦਰਸ਼ਕੋ, ਆ ਖੜਾ ਆਪਣੇ ਸਾਹਮਣੇ ਫਾਰਮ ਟਰੈਕ ਪੰਜਾਹ, ਤੁਸੀਂ ਹਾਲਤ ਇਹਦੀ ਦੇਖ ਸਕਦੇ ਹੋ, ਐਨ ਛਤਰੀ ਲੱਗੀ ਹੋਈ ਆ। ਤੇ ਜੇ ਗੱਲ ਕਰੀਏ ਪੁਨੀਤ ਵੀਰੇ, ਇਹ ਕਿੰਨੇ ਮਾਡਲ ਆ ਇਹ?
ਹਾਂਜੀ, ਇਹ ਵੀ ਜੀ ਮਾਡਲ ਦੋ ਹਜ਼ਾਰ ਹੈ ਜੀ, ਮਲੇਰਕੋਟਲੇ ਦਾ ਨੰਬਰ ਹੈ ਜੀ, ਚਿੱਪ ਵਾਲੀ ਛੋਟੀ ਆਰ ਸੀ ਹੈ ਜੀ ਇਹਦੀ।
ਠੀਕ ਆ ਠੀਕ ਆ ਜੀ ਜੀ
ਹਾਂਜੀ, ਤੇ ਪਾਸਿੰਗ ਹੋਈ ਹੋਈ ਹੈ Tractor ਦੀ ਜੀ, ਆਨਲਾਈਨ ਬੋਲਦੀ ਹੈ ਜੀ।
ਆਨਲਾਈਨ ਬੋਲਦੇ, ਪਾਸਿੰਗ ਹੋਈ ਹੋਈ ਆ, ਤਾਂ ਚਿੱਪ ਵਾਲੀ ਆਰਸੀ ਹੋ ਗਈ ਤਾਂ ਪਾਸਿੰਗ ਆ ਹੋਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਚਿੱਪ ਵਾਲੀ ਆਰ ਸੀ। ਹਾਂਜੀ ਹਾਂਜੀ, ਤੇ ਇੰਜਨ ਵੀਰ ਜੀ ਇਹਦਾ ਹਾਲੇ ਛੇ ਮਹੀਨੇ ਹੋਏ ਨੇ, ਨਵਾਂ ਬਿਲਕੁਲ ਨਵਾਂ ਬਣਿਆ ਹੋਇਆ ਜੀ, ਕੋਈ ਬੈਕ ਪ੍ਰੈਸ਼ਰ ਨਹੀਂ ਹੈਗਾ, ਕੋਈ ਬਲੋ ਨਹੀਂ ਮਾਰੂ, ਕੋਈ ਮੁਗਲ ਨਹੀਂ ਘਟਾਊਗਾ ਜੀ, ਨਾ ਪ੍ਰੈਸ਼ਰ ਘਟਾਊਗਾ ਜੀ।
ਅੱਛਾ ਠੀਕ ਆ। ਦਰਸ਼ਕੋ ਦੇਖ ਲਓ ਤੁਸੀਂ, ਇੰਜਣ ਹੋਏ ਨੂੰ ਇਹ ਛੇ ਮਹੀਨੇ ਹੋਏ ਨੇ, ਹੁਣ ਤਾਂ ਨਵਾਂ ਹੀ ਬਣ ਗਿਆ ਫਿਰ ਜੇ ਕਰੀਏ ਆਪਾਂ।
ਹਾਂਜੀ ਵੀਰ ਜੀ, ਇੰਜਨ ਵਾਲਾ ਨਵਾਂ ਬਣ ਗਿਆ ਜੀ।
ਹਾਂ
ਤੇ ਬਾਕੀ ਡਬਲ ਕਲੱਚ ਹੈ ਜੀ ਇਹ।
ਠੀਕ ਆ। ਗੇਅਰ ਪੱਖੋਂ ਕਿਵੇਂ ਆ?
ਗੇਅਰ ਦਾ ਕੰਮ ਵੀ ਹੋਇਆ ਜੀ ਇਹਦਾ, ਫਾਰਮ ਟਰੈਕ ਦਾ ਗੇਅਰ ਦਾ। ਹਾਂ ਬਿਲਕੁਲ।
ਅੱਛਾ, ਸਾਰਾ ਕੰਮ ਹੋਇਆ ਹੋਇਆ।
ਹਾਂਜੀ ਹਾਂਜੀ ਹਾਂਜੀ, ਗਾਰੰਟੀ ਦਾ Tractor ਹੈ ਜੀ ਪੂਰਾ, ਡਬਲ ਕਲੱਚ ਹੈ ਕੰਪਨੀ ਵੱਲੋਂ ਆਇਆ ਜੀ ਇਹ।
ਠੀਕ ਆ, ਡਬਲ ਕਲੱਚ ਦਰਸ਼ਕੋ।
ਤੇ ਅੱਗੇ ਵਾਲੇ ਟਾਇਰ ਵੀ ਜੀ ਇਹਦੇ ਸੱਠ ਪਰਸੈਂਟ ਨੇ ਜੀ, ਪਿੱਛੇ ਵਾਲੇ ਟਾਇਰ ਇਹਦੇ ਤੀਹ ਪਰਸੈਂਟ ਨੇ ਜੀ।
ਹਾਂ ਹਾਂ, ਆਹ ਦੇਖ ਲਓ ਦਰਸ਼ਕੋ, ਟਾਇਰ ਬਾਈ ਸੱਚ ਬੋਲਦਾ, ਪਿੱਛੇ ਵਾਲੇ ਤੀਹ ਪਰਸੈਂਟ ਨੇ, ਅੱਗੇ ਵਾਲੇ ਸੱਠ ਪਰਸੈਂਟ ਨੇ।
ਹਾਂਜੀ, ਸੱਠ ਪਰਸੈਂਟ ਨੇ। ਹਾਂਜੀ ਹਾਂਜੀ,
ਤੇ ਘੰਟੇ ਕਿੰਨੇ ਚੱਲਿਆ ਵੀਰੇ ਇਹ?
ਘੰਟੇ ਵੀ ਜੀ ਸੱਤ ਹਜ਼ਾਰ ਘੰਟਾ ਚੱਲਿਆ ਹੈ ਭਾਜੀ।
ਸੱਤ ਹਜ਼ਾਰ ਘੰਟਾ ਚੱਲਿਆ ਹੋਇਆ ਇਹ।
ਹਾਂਜੀ ਹਾਂਜੀ
ਆਹ ਦੇਖ ਲਓ ਤੁਸੀਂ ਦਰਸ਼ਕੋ, ਛਤਰੀ ਲੱਗੀ ਆ, ਵਧੀਆ Tractor ਆ, ਫਾਰਮ Tractor ਤਾਂ ਉਹੀ ਘੈਂਟ ਕੰਪਨੀ ਆ ਇਹ। ਤੇ ਜੇ ਆਪਾਂ ਗੱਲ ਕਰੀਏ ਇਹਦੀ ਡਿਮਾਂਡ ਦੀ, ਆਪਣੀ ਕੀ ਡਿਮਾਂਡ ਆ?
ਹਾਂਜੀ ਵੀ ਜੀ ਇਹਦੀ ਡਿਮਾਂਡ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਅੱਛਾ
ਬਾਕੀ ਮੌਕੇ ਤੇ ਬੰਦਾ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ ਜੀ, ਹੋਊਗਾ।
ਠੀਕ ਆ, ਯਾਨੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਗਰੰਟੀ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ। ਮੈਂ ਇੱਕ ਲੱਖ ਪੈਂਤੀ ਹਜ਼ਾਰ ਦੀ ਆਪਾਂ ਡਿਮਾਂਡ ਕਰਦੇ ਹਾਂ ਜੀ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ, ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਂਦਾ ਹੁੰਦਾ।
ਹਾਂਜੀ,
ਤੇ ਉਸ ਤੋਂ ਅੱਗੇ ਖੜਾ,
ਇਹ ਪੰਜ ਸੌ ਪਚਾਸੀ ਹੈ ਵੀ ਜੀ, ਉੱਨੀ ਸੌ ਸਤਾਨਵੇਂ ਮਾਡਲ ਹੈ ਜੀ ਇਹ।
ਠੀਕ ਆ ਜੀ,
ਇਹਦੇ ਵੀ ਟਾਇਰ ਬਿਲਕੁਲ ਚਾਰੇ ਨਵੇਂ ਨੇ ਜੀ, ਮੂਹਰੇ ਵਾਲੇ ਐਮ ਆਰ ਐਫ ਦੇ ਨੇ, ਆਹ ਤਾਂ ਹਾਲਾ ਐਮ ਆਰ ਐਫ ਉੱਤੋਂ ਵੀ ਨਹੀਂ ਮਿਟਿਆ ਜੀ ਟਾਇਰ ਦੇ।
ਠੀਕ ਆ ਜੀ। ਐਮ ਆਰ ਐਫ ਉਹ ਵੀ ਸਖਤੀ ਸੁਪਰ ਦੇ ਟਾਇਰ ਨੇ ਜਿਹੜੇ
ਹਾਂਜੀ ਹਾਂਜੀ, ਤੇ ਮਗਰਲੇ ਸੀਏਟ ਕੰਪਨੀ ਦੇ ਟਾਇਰ ਨੇ ਵੀ ਬਿਲਕੁਲ ਨਵੇਂ ਨੇ ਜੀ।
ਮਗਲੇ ਦਰਸ਼ਕੋ ਸੀਐਟ ਦੇ ਨੇ, ਆਹ ਦੇਖ ਲਓ ਤੁਸੀਂ ਤੇਰਾਂ ਸੌ ਅਠਾਈ ਦੇ, ਯਾਨੀ ਚੌਕਾ ਚੌਕਾ ਟਾਇਰਾਂ ਦਾ ਨਵਾਂ ਲੱਗਿਆ ਹੋਇਆ ਜੇ ਕਹੀਏ ਆਪਾਂ।
ਤੇ ਵੀਰ ਜੀ ਹਾਂਜੀ ਹਾਂਜੀ ਬਿਲਕੁਲ, ਤੇ ਲੁਧਿਆਣਾ ਨੰਬਰ ਹੈ ਜੀ Tractor ਦਾ ਜੀ।
ਠੀਕ ਆ
ਜਿਹੜੇ ਬੰਦੇ ਦਾ ਆਪਾਂ ਲੈ ਕੇ ਆਉਂਦਾ ਉਹਨਾਂ ਨੂੰ ਨਵਾਂ ਹੀ ਕਢਾਇਆ ਸੀ, ਫਸਟ ਓਨਰ Tractor ਹੈ ਜੀ ਇਹ।
ਠੀਕ ਆ, ਆਪਾਂ ਸਾਹਮਣੇ ਤੋਂ ਵੀ ਲੁੱਕ ਦਿਖਾ ਦਈਏ Tractor ਦੀ ਇੱਕ ਵਾਰ।
ਬਾਕੀ ਹਾਂਜੀ ਬਿਲਕੁਲ ਬਿਲਕੁਲ ਜੀ, Tractor ਗਾਰੰਟੀਦਾਰ ਹੈ ਪੂਰਾ।
ਐਨ ਛਤਰੀ ਵਗੈਰਾ ਲੱਗੀ ਹੋਈ ਆ, ਸਾਰਾ ਕੁਝ ਐਨ ਸਾਫ ਪਿਆ।
ਹਾਂਜੀ ਹਾਂਜੀ, ਕੋਈ ਆਵਾਜ਼ ਨਹੀਂ ਹੋਊਗੀ Tractor ਗੇਅਰ ਤੋਂ ਜੀ, ਕੋਈ ਇੰਜਨ 'ਚ ਕੋਈ ਕਮੀ ਨਹੀਂ ਹੈਗੀ ਜੀ।
ਹਾਂਜੀ
ਜਿਹੜਾ ਕੋਈ ਦੱਸਾਂਗੇ ਉਹ ਨਿਕਲੂਗਾ ਜੀ, ਅਗਲਾ ਐ ਨਹੀਂ ਕਹੂਗਾ ਜਾ ਕੇ ਤੁਸੀਂ ਵੀਡੀਓ 'ਚ ਆਹ ਕੁਛ ਕਿਹਾ ਸੀ ਤੇ ਉਹ ਕੰਡੀਸ਼ਨ ਉਵੇਂ ਹੈ ਨਹੀਂ, ਜਿਹੜਾ ਕੋਈ ਕਹਾਂਗੇ ਉਹੀ ਕੁਛ ਵਿੱਚੋਂ ਨਿਕਲੂਗਾ ਵੀ, ਜਿਸ ਗੱਲ ਦੀ ਗਾਰੰਟੀ ਦਿੰਦਾ ਆਪਾਂ।
ਠੀਕ ਹੈ ਵੀਰੇ, ਠੀਕ ਆ। ਤੇ ਦਰਸ਼ਕੋ ਕੋਈ ਲੀਕੇਜ ਨਹੀਂ ਹੈਗੀ, ਦੇਖੋ Tractor ਦੀ, ਐਨ ਸਾਫ ਪਿਆ Tractor.
ਹਾਂ, ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ।
ਤੇ ਵੀਰੇ ਕਿੰਨੇ ਮਾਡਲ ਆ? ਉੱਨੀ ਸੌ ਸਤਾਨਵੇਂ ਮਾਡਲ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਡਿਮਾਂਡ ਵੀਰ ਜੀ ਦੀ ਆਪਾਂ ਕਰਦੇ ਹਾਂ ਦੋ ਲੱਖ ਪੰਦਰਾਂ ਹਜ਼ਾਰ ਜੀ।
ਤੇ ਆਪਣੀ ਡਿਮਾਂਡ ਇਹਦੀ ਕਿੰਨੇ ਦੀ ਆ? ਦੋ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ। ਮਹਿੰਦਰਾ ਪੰਜ ਸੌ ਪਚਾਸੀ ਡੀ I ਉੱਨੀ ਸੌ ਸਤਾਨਵੇਂ ਮਾਡਲ ਦੀ।
ਹਾਂਜੀ, ਕਲੱਚ ਸਿੰਗਲ ਹੈ ਵੀਰ ਜੀ ਇਹ।
ਅੱਛਾ, ਸਿੰਗਲ ਕਲੱਚ ਆ ਇਹ।
ਹਾਂ, ਇਹਦੇ ਮਤਲਬ ਕੋਈ ਤੂੜੀ ਵਾਲੀ ਨਹੀਂ ਚੱਲੀ ਹੋਈ, ਬਸ ਕਿ ਬਾਹੀ ਨੂੰ Tractor ਚੱਲਿਆ ਹੈ ਜੀ ਗੱਲ ਹੈ।
ਹਾਂ ਹਾਂ, ਪਹਿਲਾਂ ਉਸ ਟਾਈਮ ਤਾਂ ਸਿੰਗਲ ਕਲੱਚ ਹੀ ਆਉਂਦੇ ਹੁੰਦੇ ਸੀ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਤੇ ਠੀਕ ਆ ਵੀਰੇ,
ਹਾਂਜੀ ਹਾਂਜੀ ਹਾਂਜੀ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਚੱਲ ਉਹਨੂੰ ਹੋਰ ਕਰ ਦਿਓ।
ਮੈਂ ਨਾ ਮਾਰਾ ਉਹ ਤਾਂ ਗੱਲੇ ਨਾ ਕਰੋ, ਮਾਨ ਜਿਹੜਾ ਤੁਹਾਡੇ ਕਹਿ ਦੂਗਾ ਵੀ ਹਾਂ ਇਸ ਵੀਡੀਓ ਦੇਖ ਕੇ ਆਏ ਆ, ਉਹਦਾ ਆਪਾਂ ਫੁੱਲ ਮਾਨਦਾਨ ਕਰਾਂਗੇ ਬੰਦੇ ਦਾ।
ਠੀਕ ਆ, ਤੇ ਚਲੋ ਚੱਲ ਜਾਂਦੇ ਹੁਣ ਆਪਾਂ ਵੀਡੀਓ ਕਰਦੇ ਹਾਂ ਦਰਸ਼ਕੋ ਸਮਾਪਤ।
ਹਾਂਜੀ ਹਾਂਜੀ ਹਾਂਜੀ।
ਆਪਣੇ ਵੀਰ ਕੋਲ ਇੰਨੇ ਕੁ Tractor ਖੜੇ ਸੀ, ਬਾਈ ਦਾ ਫੜਾਉਣ ਵਾਲਾ ਥਾਂ ਘੱਟ ਆ, ਇਸ ਕਰਕੇ ਲਿਆਉਂਦਾ ਹੀ ਉਹਨੇ ਕਾ ਜਿੰਨੇ ਕੁ ਨਾਲ ਦੀ ਨਾਲੇ ਵਿਕੀ ਜਾਂਦੇ ਆ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ
ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਹੁਣ ਅਪਡੇਟ ਦਿੰਦੇ ਰਿਹਾ ਕਰਾਂਗੇ, ਮਹੀਨੇ 'ਚ ਤਿੰਨ ਚਾਰ ਵੀਡੀਓ ਪਾਇਆ ਕਰਾਂਗੇ ਕਿ ਨਹੀਂ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਆਪਾਂ ਦੱਸ ਦਈਏ।
ਹਾਂਜੀ, ਬਿਲਕੁਲ ਬਿਲਕੁਲ।
ਤੇ ਵੀਰੇ, ਤੇ ਲਾਸਟ ਦੇ ਉੱਤੇ ਕਿਸਾਨ ਵੀਰਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਇਹ ਸੁਨੇਹਾ ਕੋਈ ਨਹੀਂ ਵੀ Tractor ਜਿਹੜਾ ਵੀ ਲੈਣਾ ਵਾ ਵੀ ਆਪਣੇ ਜਿਹੜੇ ਏਰੀਆ ਦਾ Tractor ਲਓ, ਕਦੇ ਵੀ ਦੂਜੇ ਏਰੀਆ ਜਾ ਕੇ Tractor ਨਾ ਲਓ ਜੀ।
ਠੀਕ ਆ।
ਆਪਣੇ ਏਰੀਆ ਜਿਹੜਾ ਪੰਜਾਬ ਦਾ Tractor, ਪੰਜਾਬ ਦਾ Tractor ਵਧੀਆ ਹੁੰਦੇ। ਲੋਕ ਕੀ ਕਰਦੇ ਨੇ, ਪਟਿਆਲੇ ਜਾਂਦੇ ਨੇ ਜੀ, ਉੱਥੋਂ ਹਰਿਆਣਾ ਨੰਬਰ Tractor ਲੈ ਆਉਂਦੇ ਨੇ ਜੀ।
ਹਾਂ
ਬਾਅਦ 'ਚ ਉਹਨਾਂ ਦਾ ਕਾਗਜ਼ਾਂ ਪੱਤਰ ਇਹੋ ਜਿਹਾ ਕੰਮ ਹੁੰਦਾ, ਬਾਅਦ 'ਚ ਕੰਮ ਨੌ ਨਹੀਂ ਹੁੰਦੇ, ਟ੍ਰਾਂਸਫਰ ਨਹੀਂ ਹੁੰਦੇ, ਫਿਰ ਕਸਟਮਰ ਦਾ ਰੌਲਾ ਪੈਂਦਾ ਰਹਿੰਦਾ।
ਹਾਂ
ਜੋ ਵੀ Tractor ਲੈਣਾ ਆਪਣੇ ਪੰਜਾਬ ਦੇ ਏਰੀਆ Tractor ਲਓ ਜੀ। ਪੰਜਾਬ ਵਰਗਾ Tractor ਕਿਤੇ ਵੀ ਨਹੀਂ ਮਿਲਦਾ ਸਾਨੂੰ। ਦੂਜੇ ਸਟੇਟਾਂ ਵਾਲੇ ਤਾਂ ਪੰਜਾਬ ਜਾ ਕੇ Tractor ਲੈ ਕੇ ਜਾਂਦੇ ਨੇ ਜੀ, ਕਹਿੰਦੇ ਪੰਜਾਬ ਵਰਗਾ ਸਾਫ ਸੁਥਰਾ Tractor ਕਿਤੋਂ ਨਹੀਂ ਮਿਲਦਾ ਹੈਗਾ।
ਹਾਂ ਹਾਂ। ਇੱਕ ਮੈਂ ਹੋਰ ਵੀ ਡੀਲਰ ਦੇਖਿਆ, ਪਤਾ ਨਹੀਂ ਉੜੀਸਾ ਉੜੂਸਾ ਜੋ ਕਿੱਥੋਂ ਲਿਆ ਕੇ ਵੇਚਦਾ ਪਤਾ ਨਹੀਂ।
ਉਹ ਤਾਂ ਵੀ ਜੀ Tractor ਦੂਜੇ ਸਟੇਟਾਂ ਕੀ ਹੁੰਦਾ, ਟੈਕਸ ਹੁੰਦਾ ਹੀ Tractor ਤੇ। ਉਹ ਜਾਂ ਟੈਕਸ ਦੋ ਸਾਲ ਤਿੰਨ ਸਾਲ ਚਲਾ ਕੇ ਉਹ Tractor ਨਾਸ ਮਾਰਦੇ ਨੇ, ਜਾਂ ਟੈਕਸ ਖਤਮ ਹੋ ਜਾਂਦਾ ਜਦੋਂ ਉਹ ਕਬਾੜੀਆਂ ਨੂੰ ਤਿਆਰ ਤੁਰ ਕਰਕੇ ਉਹ Tractor ਐਂ ਕਰ ਰਹੇ ਨੇ ਉਹ ਤਾਂ ਦੂਜੇ ਸਟੇਟਾਂ ਵਾਲੇ।
ਹਾਂ ਹਾਂ ਹਾਂ, ਸਹੀ ਗੱਲ ਆ।
ਹਾਂਜੀ, ਉਹਦਾ Tractor ਦਾ ਟੈਕਸ ਤਾਂ ਹੁੰਦਾ ਨਾ ਜੇ ਪੰਜਾਬ 'ਚ ਆਪਣੇ ਐਗਰੀਕਲਚਰ
ਉਹੀ ਗੱਲ ਆ, Tractor ਦੇ ਉੱਤੇ ਪੱਚੀ ਤੀਹ ਹਜ਼ਾਰ ਰੁਪਏ ਲਾ ਕੇ ਜਿਹੜਾ ਕੋਈ ਮਰਜ਼ੀ ਕਰਦੇ ਜਿੰਨਾ।
ਉਹ ਕੀ। ਹਾਂਜੀ ਹਾਂ, ਇਹਦਾ ਪੰਜਾਬ 'ਚ ਟੈਕਸ ਫ੍ਰੀ Tractor ਨੇ ਐਗਰੀਕਲਚਰ, ਉਹਦਾ ਕਮਰਸ਼ੀਅਲ ਕੰਮ 'ਚ ਹੁੰਦੇ ਨੇ Tractor, ਉਹਦਾ ਟੈਕਸ ਜਾਂ ਤਾਂ ਉਹਨਾਂ ਚੱਲ ਨਾਸ ਮਾਰਦੇ ਉਹਦਾ।
ਹਾਂ ਹਾਂ ਹਾਂ,
ਇੱਕ ਇੱਕੀ ਮਾਡਲ Tractor ਪਟਿਆਲੇ ਖੋਲ੍ਹਦੇ ਨਹੀਂ ਆ ਕੇ ਕਬਾੜ 'ਚ।
ਸਹੀ ਗੱਲ ਆ ਵੀਰੇ, ਸਹੀ ਗੱਲ ਆ,
ਹਾਂਜੀ, ਆਪਣੇ ਕੋਲ ਇੱਕੀ ਮਾਡਲ Tractor ਹਾਲੇ ਨਵੇਂ ਪਏ ਨੇ, ਜਿਵੇਂ ਅੱਜ ਕਢਾਏ ਹੋਏ ਨੇ ਉੱਥੇ ਵਾਲੇ ਇੱਕੀ ਮਾਡਲ Tractor ਨਾਸ ਮਾਰੇ ਪਿਆ ਹੁੰਦਾ, ਸ਼ੋਅ Tractor ਭੰਨੇ ਪਏ ਹੁੰਦੇ ਨੇ।
ਸਹੀ ਗੱਲ ਆ, ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ।
ਯਾਨੀ ਤੁਹਾਡਾ ਇਹੀ ਮੈਸੇਜ ਆ ਕਿਸਾਨ ਵੀਰਾਂ ਨੂੰ।
ਹਾਂ ਵੀ ਆਪਣਾ Tractor ਏਰੀਆ 'ਚ ਲਿਆ ਕਰੋ ਜਿੱਥੋਂ ਵੀ ਲੈਣਾ। ਹਾਂਜੀ ਹਾਂਜੀ, ਬਿਲਕੁਲ।
ਠੀਕ ਆ ਵੀਰੇ, ਠੀਕ ਆ। ਤੇ ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ ਸਾਡੇ ਨਾਲ ਜੁੜਨ ਲਈ, ਕੀਮਤੀ ਸਮਾਂ ਦੇਣ ਲਈ, ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ thank you very much.
ਠੀਕ ਹੈ ਬਾਈ, ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ ਤੁਹਾਡੇ ਦਰਸ਼ਕਾਂ ਦਾ ਸਾਰਾ। ਹਾਂਜੀ ਹਾਂ, ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜੀ। Okay, welcome ਜੀ।
ਹਾਂਜੀ ਕਿਸਾਨ ਵੀਰੋ, ਇਹ ਆ ਬਾਈ ਕੋਲ Tractor ਖੜੇ ਆ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਤੇ ਫੇਸਬੁੱਕ ਤੇ ਉਹਦਾ ਬਿੱਟੂ ਨਿਜ਼ਾਮਪੁਰ ਪੇਜ ਨੂੰ ਫੋਲੋ ਜ਼ਰੂਰ ਕਰਨਾ ਤੇ ਬੈਲ ਆਈਕਨ ਦੀ ਘੰਟੀ ਔਨ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।